ਹਾਂ।
ਨਾ ਝੂਠ ਬੋਲਦਾ ਤੂੰ।
ਆ ਮੈਨੂੰ ਸਹੁੰ ਲੱਗੇ ਬਸ, ਤੇਰੀ ਸਹੁੰ, ਤੇਰੇ ਸਿਰ ਦੀ ਸਹੁੰ, ਸਹੁੰ ਲੱਗੇ ਤੇਰੇ ਸਿਰ ਦੀ ਸਹੁੰ ਲੱਗਿਆ।
ਉਹ ਤਾਂ ਮੇਰੀ ਬਹੂ ਨੂੰ ਕਹਿ ਰਹਿਣ ਦੇ, ਰਹਿਣ ਦੇ, ਤੇਰੇ ਸੌਹਾਂ ਤੋਂ ਤਾਂ ਮੈਂ ਹੀ ਚੰਗੀ ਆ। ਪਹਿਲਾਂ ਸ਼ਿੰਦਰ ਨਹੀਂ ਛੱਡੀ ਤੈਨੂੰ, ਹੁਣ ਉਹ ਫੜ ਲਈ।
ਓਹੋ ਲੱਕੜੀ ਦੀ ਸਾਡੇ ਘਰੇ ਆ ਗਏ ਹੈ, ਉਹ ਵੀ ਘਰੇ ਆ ਗਏ ਸਰਪੰਚ ਦੇ, ਜੱਗੀ ਦੇ। ਬਾਹਰ ਨਿਕਲੋ ਮੇਰਾ ਸਾਲਿਆ ਉਰੇ ਨਾ, ਇੱਧਰ ਆ ਹੁਣ, ਇਹ ਰੱਖ ਦੇ ਦੀ।
ਉਹ ਕਿਹੜਾ?
ਓਏ
ਇਹ ਸ਼ਾਲ ਮੈਂ ਦੇਖਿਆ ਜ਼ਰੂਰ ਹੈ, ਪਰ ਦੇਖਿਆ ਕਿਹਦੇ ਹੈ ਮਰਨਾ ਇਹ ਨਹੀਂ ਯਾਦ। ਜੇ ਯਾਦ ਆ ਜੇ ਨਾ ਗੱਲ ਬਣ ਜੇ।
ਨਾ ਕੀ ਸੋਚੀ ਜਾਂਦੀ ਹੁਣ?
ਸੋਚਣਾ ਕੀ, ਅੱਗ ਲਾਉਣਾ, ਇਹ ਸੋਚੀ ਜਾਂਦੇ ਆ ਵੀ ਆਹ ਕਿਹਦਾ ਹੈਗਾ।
ਉਹ ਬਸ ਹੁਣ ਤੂੰ ਐਸੇ ਚ ਹੀ ਵੜੀ ਰਹਿ ਹਰ ਵਕਤ।
ਵੜਨ ਨੂੰ ਫਿਰ ਮੈਨੂੰ ਪਤਾ ਵੀ ਤਾਂ ਲੱਗਿਆ ਹੈ ਕਿਹਦਾ ਸੌਲ ਹੈ।
ਉਹ ਸੌਲ ਜਿਹਦਾ ਹੋਊਗਾ ਆਪੇ ਲੈ ਜੂ,
ਲੈ ਜੂ ਨਾਲੇ ਹੋਰ ਲੈ ਜੂ। ਸੱਚ ਮੈਨੂੰ ਇੱਕ ਗੱਲ ਦੱਸ, ਉੱਥੇ ਨਮਾਰੀ ਚ ਉੱਪਰ ਮੇਰੇ ਟੌਪਸ ਪਏ ਸੀ, ਉਹ ਕਿੱਥੇ ਨੇਗੇ ਚਬੂਲੀਆਂ ਵਾਲੇ?
ਉੱਥੇ ਹੀ ਪਏ ਹੋਣਗੇ।
ਹੈ ਨਹੀਂ ਗਏ। ਅੱਜ ਸਾਰੀ ਨਮਾਰੀ ਫਰੋਲ ਲਈ, ਸਾਰੇ ਟੌਪਸ ਪਏ ਨੇ ਮੇਰੇ, ਉਹੀ ਟੌਪਸ ਨਹੀਂ ਹੈਗੇ। ਉਹ ਗਏ ਤਾਂ ਗਏ ਕਿੱਥੇ? ਨਾ ਮੈਂ ਪੇਟੀ 'ਚ ਧਰੇ ਨੇ, ਨਾ ਮੈਂ ਕਿਤੇ ਹੋਰ ਧਰੇ ਨੇ, ਗਏ ਤਾਂ ਗਏ ਕਿੱਥੇ?
ਉਹ ਜਾਣਾ ਕਿੱਥੇ, ਮੜਾ ਚੰਗੀ ਤਰ੍ਹਾਂ ਦੇਖ ਲਈ, ਤੇਰਾ ਕਿਹੜਾ ਦਿਮਾਗ ਕੰਮ ਕਰਦਾ? ਚੀਜ਼ ਇੱਥੇ ਪਈ ਹੁੰਦੀ ਆ, ਭਾਲੀ ਜਾਂਦੀ ਹੁੰਦੀ ਆ ਕੋਠੇ ਤੇ।
ਐ ਤਾਂ ਮੈਨੂੰ ਪਤਾ ਹੈ ਵੀ ਮੇਰੇ ਟੌਪਸ ਨੇੜੇ ਤੇੜੇ ਹੋਣਗੇ। ਜੇ ਕਿਸੇ ਦੇ ਮੈਂ ਪਾਏ ਦੇਖ ਲਏ ਜਾਂ ਕਿਸੇ ਦੇ ਹੱਥ 'ਚੋਂ ਲੱਭ ਗਏ ਤਾਂ ਫਿਰ ਉਹਨੂੰ ਮੈਂ ਛੱਡਦੀ ਨਹੀਂ,
ਬਹਿ ਗਿਆ ਓਏ ਬੇੜਾ ਬਿੰਦਰੀ ਦਾ।
ਤੇ ਨਾਲ ਹੀ ਜੁੰਡੇ ਪੱਟੂ ਤੇਰੇ।
ਓਏ ਕਿਧਰੇ ਨਹੀਂ ਗਏ, ਇੱਥੇ ਆ ਜਾਣਗੇ, ਕੋਈ ਨਾ ਟੈਨਸ਼ਨ ਨਾ ਲੈ ਤੂੰ।
ਉਹ ਤਾਂ ਜਿਹੜੇ ਥਿਆ ਜਾਣਗੇ ਥਿਆ ਜਾਣਗੇ। ਮੈਨੂੰ ਐਂ ਦੱਸ, ਤੂੰ ਮੱਘਰ ਦੀ ਬਹੂ ਨੂੰ ਕਿੱਥੇ ਲੈ ਕੇ ਗਿਆ ਤੀ? ਹੈਂ,
ਉਹ ਮੈਂ ਕਿੱਥੇ ਲੈ ਕੇ ਗਿਆ ਸੀ?
ਤੈਨੂੰ ਪਤਾ ਉਹਨੇ ਸਾਰੇ ਵਿਹੜੇ 'ਚ ਡਾਂਡੀ ਪਿੱਟਤੀ ਵੀ ਹਾਂ ਸਰਪੰਚ ਮੇਰੀ ਬਹੂ ਨੂੰ ਲੈ ਗਿਆ। ਤੂੰ ਲੈ ਕੇ ਕਿੱਥੇ ਗਿਆ ਸੀ?
ਉਹ ਮੇਰੀ ਗੱਲ, ਮੈਂ ਤਾਂ ਕਿਤੇ ਨਹੀਂ ਲੈ ਕੇ ਗਿਆ। ਕੌਣ ਕਹਿੰਦਾ?
ਤੂੰ ਲੈ ਕੇ ਗਿਆਗਾ? ਤੂੰ ਕਿਉਂ ਨਹੀਂ ਲੈ ਕੇ ਗਿਆ?
ਹਾਏ ਓਏ ਓਏ, ਉਹ ਲੈ ਕੇ ਨਹੀਂ ਗਿਆ।
ਲੈ ਕੇ ਗਿਆ, ਲੈ ਕੇ ਗਿਆ,
ਓਏ ਮੱਘਰ ਦੀ ਬਹੂ, ਮੈਨੂੰ ਐ ਦੱਸ ਕਿ ਦੱਸਦਾ ਕਿਹੜਾ ਇਹਦੀ ਭੈਣ ਨੂੰ
ਉਹੀ ਆਇਆ ਤੀ ਆਪ।
ਉਹੀ ਆਇਆ ਸੀ।
ਹਾਂ,
ਓਏ ਲੈ ਤੈਨੂੰ ਮੈਂ ਦੱਸਦਾ, ਮਾੜਾ ਬੈਠ।
ਤੂੰ ਕੀ ਦੱਸੇਗਾ ਮੈਨੂੰ?
ਮੈਂ ਤਾਂ ਉਹ ਤਾਂ ਐ ਸੀ, ਉਹ ਵੋਟਾਂ ਨਹੀਂ ਪਵਾਉਣੀਆਂ ਆਪਾਂ ਵੋਟਾਂ, ਉਹ ਵੋਟ ਬਣਵਾਉਣ ਗਿਆ ਸੀ ਉਹਦੀ।
ਹਾਂ, ਅੱਛਾ, ਨਾ ਝੂਠ ਬੋਲਦਾ ਤੂੰ।
ਹਾਂ ਆ ਮੈਨੂੰ ਸਹੁੰ ਲੱਗੇ ਬਸ, ਤੇਰੀ ਸਹੁੰ, ਤੇਰੇ ਸਿਰ ਦੀ ਸਹੁੰ, ਸਹੁੰ ਲੱਗੇ ਤੇਰੇ ਸਿਰ ਦੀ ਸਹੁੰ ਲੱਗਿਆ।
ਉਹ ਤਾਂ ਮੇਰੀ ਬਹੂ ਨੂੰ ਕਹਿ ਰਹਿਣ ਦੇ, ਰਹਿਣ ਦੇ, ਤੇਰੇ ਸੌਹਾਂ ਤੋਂ ਤਾਂ ਮੈਂ ਹੀ ਚੰਗੀ ਆ। ਪਹਿਲਾਂ ਸ਼ਿੰਦਰ ਨਹੀਂ ਛੱਡੀ ਤੈਨੂੰ, ਹੁਣ ਉਹ ਫੜ ਲਈ।
ਓਹੋ ਹਾਏ ਓ ਰੱਬਾ, ਉਹ ਸਰਪੰਚੀ ਲੜਨੀ ਆ ਸਰਪੰਚੀ, ਜੇ ਕਦੀ ਵੋਟ ਵਧੂਗੀ ਆਪਾਂ ਨੂੰ ਹੀ ਪਊਗੀ।
ਵੇ ਮੈਨੂੰ ਪਤਾ ਤੇਰੀਆਂ ਕਿਹੜੀਆਂ ਵੋਟਾਂ ਬਣਵਾਉਣਾ ਤੂੰ। ਸੌ ਸੌ ਤਾਂ ਤੈਨੂੰ ਉਹ ਗਾਲ ਦੇ ਕੇ ਗਿਆਗਾ ਉਹਦੇ ਘਰ ਵਾਲਾ ਮੱਘਰ।
ਕੌਣ ਗਾਲ ਦੇ ਕੇ ਗਿਆ ਮੈਨੂੰ? ਕਿਉਂ ਹੋਗਾ ਤੂੰ ਮੈਨੂੰ ਗਾਲ ਦੇ ਕੇ ਗਿਆ ਬਈ?
ਮੈਨੂੰ ਨਹੀਂ ਪਤਾ, ਤੇਰੀ ਲੱਛਣ ਹੀ ਗਾਲਾਂ ਖਾਣ ਵਾਲੇ ਨੇ, ਠੀਕ ਹੈ ਨਾ? ਘਰੇ ਆ ਕੇ ਜਲੂਸ ਕੱਢ ਕੇ ਗਿਆ ਉਹ ਮੇਰਾ।
ਤੇਰਾ?
ਹਾਂ, ਕਿ ਤੇਰੇ ਘਰ ਵਾਲਾ ਮੇਰੀ ਬਹੂ ਨੂੰ ਲੈ ਗਿਆ।
ਮੇਰਾ ਸਾਲਾ ਓਏ, ਤੇ ਹੋਰ ਕੀ ਕਹਿੰਦਾ ਸੀ?
ਉਹ ਤਾਂ ਐ ਕਹਿੰਦਾ ਸੀ ਉਹਦੀਆਂ ਲੱਤਾਂ ਵੱਢੂ।
ਕਿਹਦੇ? ਸਰਪੰਚ ਦੀਆਂ?
ਤੇਰੀਆਂ, ਉਹ ਵੀ ਗੜਾਸੇ ਨਾਲ। ਕਹਿੰਦਾ ਉਹਦੀ ਫੋਟੋ ਮੰਗਵਾ ਲਾ, ਉਹ ਤੇ ਹਾਂ ਟੰਗਾ ਲੈ।
ਤੇ ਫਿਰ ਤੇ ਆਏ ਕਹਿੰਦਾ ਸੀ?
ਹਾਂ।
ਤੇ ਤੈਥੋਂ ਕੋਈ ਸਰਿਆ ਨਹੀਂ?
ਕਿ ਮੈਂ ਕੀ ਕਹਾਂ ਉਹਨੂੰ, ਮੈਂ ਤਾਂ ਕਹਿ ਤੇ ਵੱਢਣੀਆਂ ਨੇ, ਵੱਢ ਦੇ ਜੋ ਟਿਕਦਾ ਨਹੀਂ ਉਹ।
ਅੱਛਾ, ਹੁਣ ਇਹ ਕਹਤਾ?
ਹਾਂ।
ਤੇ ਭੈਣ ਨੂੰ ਇਹਦੀ ਨੂੰ ਓਏ, ਉਹ ਮੱਗਰਾ ਤੇਰੀ ਉਹ ਰਾਖ ਦੇ ਦੀ ਤੇਰੇ ਦੀ, ਤਿਆਰ ਹੋ ਜਾ। ਲੈ
ਬਸ ਆਹੀ ਬਾਹਾਂ ਚੜਾਉਣ ਜੋਗਰਾ ਤੇ ਹੋਰ ਕੁਝ ਨਹੀਂ ਹੁੰਦਾ।
ਤੂੰ ਦੇਖੀ ਜਾਈ।
ਕੋਈ ਨਾ, ਉਰੀ ਬੈਠੀ ਆਂ ਚਾਚਾ।
ਆਇਆ ਕਰ, ਦੁੱਧ ਤੱਤਾ ਕਰ ਲਾਉਂਦੇ ਨੂੰ, ਦੋ ਆਂਡੇ ਵਾਲ ਲਈ ਚੰਗਾ।
ਤੂੰ ਨਾ ਗਰਾਊਂਡ ਨਹੀਂ ਚੱਲਿਆ।
ਉਹ ਮੇਰੀ ਗੱਲ ਸੁਣ ਲੈ, ਇੱਕ ਕੁੱਟ ਲਈ ਚਟਨੀ।
ਕੋਈ ਨਾ, ਕੋਈ ਨਾ।
ਆ ਕੇ ਮੈਂ ਰੋਟੀ ਖਾਣਾ।
ਜਾ ਭਾਗ ਜਾ।
ਇਹ ਭੈਣ ਨੂੰ ਮੈਂ ਕਹਿੰਦਾ ਸੀ ਕਾਹਨੂੰ ਓਏ ਕਾਹਨੂੰ, ਟਿਕ ਜਾਣਗੇ ਮੇਰੇ ਸਾਲੇ, ਟਿਕ ਜਾਣਗੇ।
ਬਸ ਫੂਕਰੀਆਂ ਜੋਗਰਾ ਤੂੰ ਕਿੰਨੀਆਂ ਮਰਜ਼ੀ ਫੂਕਰੀਆਂ ਮਰਵਾ ਲੈ, ਇਹ ਤੋਂ ਹੋਰ ਕੋਈ ਕੰਮ ਨਹੀਂ ਹੁੰਦਾ।
ਪਰ ਇਹ ਮੇਰੇ ਸਾਲੇ ਕਾਹਨੂੰ ਇਹਦੀ ਭੈਣ ਨੂੰ ਜਿਹਨੂੰ ਛੱਡਦਾ ਨਹੀਂ ਅੱਜ ਮੇਰੇ ਸਾਲੇ ਦੇ ਨੂੰ।
ਭਾਗ ਜਾ, ਭਾਗ ਜਾ, ਤੂੰ ਆਪਦੀਆਂ ਲੱਤਾਂ ਨਾ ਤੜਾ ਕੇ ਆ ਜੀ।
ਭੈਣ ਦੀ ਲੱਕੜੀ ਦੀ ਸਾਡੇ ਘਰੇ ਆ ਕੇ ਹੈ, ਉਹ ਵੀ ਘਰੇ ਆ ਕੇ ਸਰਪੰਚ ਦੇ ਜੱਗੀ ਦੇ। ਬਾਹਰ ਨਿਕਲ ਮੇਰਾ ਸਾਲਿਆ ਮੇਰਾ ਨਾ, ਇੱਧਰ ਆ ਹੁਣ, ਇਹ ਰੱਖ ਦੇ ਦੀ।
ਉਹ ਕਿਹੜਾ
ਓਏ
ਕਿਹੜਾ ਯਾਰ,
ਆ ਇੱਧਰ, ਵੱਡੂ ਮੇਰੇ ਸਾਲੇ ਨੂੰ। ਖਾ ਕਰ ਲਾ ਮੈਂ ਮੜਾ ਇਹਦੀ ਭੈਣ ਨੂੰ।
ਕਿਹੜਾ ਓਏ?
ਖੜ ਜਾ, ਤੈਨੂੰ ਮੈਂ ਦੱਸਦਾ ਤੂੰ ਭੈਣ।
ਅੱਛਾ ਹਾਂ ਦੱਸ।
ਐਸੀ ਗੱਲ ਬਈ, ਉਹ ਕਿਵੇਂ ਮੈਂ ਤਾਂ ਇੱਧਰ ਗੇੜਾ ਜਿਹਾ ਮਾਰਿਆ ਸੀ।
ਸਤਿ ਸ੍ਰੀ ਅਕਾਲ। ਅੱਛਾ ਸਰਪੰਚ, ਇੱਕ ਮਿੰਟ ਖੜ, ਮੈਂ ਹੁਣੀ ਆਇਆ।
ਮੇਰਾ ਸਾਲਾ ਬਾਲਾ ਕੁੱਤਾ ਲੱਗਦਾ ਉਹ।
ਤੈਨੂੰ ਤਾਂ ਮੈਂ ਭਾਲਦਾ ਫਿਰਦਾ ਸੀ, ਤੂੰ ਤਾਂ ਆਪ ਹੀ ਆ ਗਿਆ। ਖੜ ਜਾ ਓ ਤੇਰੀ, ਖੜ ਜਾ ਓ ਤੇਰੀ ਭੈਣ ਨੂੰ, ਤੇਰੀ ਨੂੰ ਮੈਂ ਦੱਸਦਾ।
ਮੈਨੂੰ ਕਹਾੜੀ ਕਹਾੜੀ।
ਓ ਖੜ ਜਾ ਸਰਪੰਚਾ, ਓ ਖੜ ਜਾ ਸਰਪੰਚਾ, ਭਾਈ ਦਾ ਕਿੱਥੇ ਓ ਤੇਰੀ ਓ ਭੈਣ ਨੂੰ
ਉਹ ਮੈਂ ਤਾਂ ਦਾਤਰਾ ਤੋੜਨ ਆਇਆ ਸੀ ਤੁਹਾਡੀ ਕਿੱਕਰ ਤੋਂ।
ਓ ਮਾਰ ਮੁੜ ਗੰਡਾਸਾ, ਅੱਜ ਨਹੀਂ ਛੱਡਦਾ ਤੈਨੂੰ, ਭੱਜਦਾ ਜਿੱਥੇ ਭੱਜਣਾ।
ਹਾਏ ਓ।
ਤੂੰ ਇੱਧਰ ਉੱਧਰ ਤਾਂ ਲੁਕਿਆ ਬੈਠਾ ਯਾਰ, ਕਮਾਲ ਹੋ ਗਈ ਯਾਰ।
ਉਹ ਦੇਖੀ ਕੀ ਹਾਲ ਆ ਮਗਰਾ?
ਉਹ ਕਿਵੇਂ ਆ ਮੈਂਬਰਾ?
ਵਧੀਆ। ਕਿੱਧਰ ਕਹਾੜੀ ਚੱਕ ਰੱਖੀ ਆ ਓਏ?
ਕੁਛ ਨਹੀਂ ਯਾਰ, ਅੱਜ ਤਾਂ ਮੈਂ ਸਰਪੰਚ ਚੇਪਣਾ।
ਕਿਉਂ, ਤੇਰੇ ਤੇ ਵੀ ਚੇਪੀ ਧਰਤੀ?
ਉਹ ਮੇਰੇ ਕਾਹਨੂੰ ਯਾਰ, ਮੇਰੀ ਜਨਾਨੀ ਤੇ ਚੇਪੀ ਧਰਨ ਨੂੰ ਫਿਰਦਾ।
ਹਾਂ। ਓਏ ਹੋਏ ਹੋਏ, ਬੜਾ ਯਾਰ ਮਾੜਾ ਕਰਦਾ ਕੰਮ ਇਹ।
ਤੇ ਹੋਰ
ਇਹ ਤਾਂ ਹੈ ਹੀ ਮਾੜਾ ਯਾਰ। ਆਸੇ ਪਾਸੇ ਐ ਸਰਪੰਚ ਦੇਖ ਲੈ ਸਾਰੇ ਪਿੰਡਾਂ ਦੇ ਆ, ਠੂਠਿਆਂ ਵਾਲੀ ਭੈਣੀ ਲਾ ਲੈ ਤੂੰ, ਇੱਧਰ ਖੋਖਰ ਖਾਖਰ ਸਾਰੇ ਵਧੀਆ। ਇਹ ਤਾਂ ਪਤਾ ਨਹੀਂ ਕਹੇ ਜਿਹਾ ਯਾਰ, ਬਾਹਲਾ ਗੰਦਾ ਸਰਪੰਚ ਹੈ ਤੇਰੀ ਸਹੁੰ। ਪਰ ਮੈਂ ਤੈਨੂੰ ਹੋਰ ਰਾਇ ਦੇਵਾਂ, ਤੂੰ ਮਗਰਾ ਉਹਦੇ ਮਾਰ ਕੇ ਕੀ ਕੱਢੇਗਾ?
ਓਏ ਹੈਂ,
ਆਪਦੀ ਘਰ ਆਪਦਾ ਖਰਾਬ ਕਰੇਗਾ ਤੂੰ।
ਉਹ ਜਾ ਉਹ ਭਰਾਵਾ, ਤੂੰ ਜਮੀ ਕਮਾਲ ਕਰਦਾ।
ਹਾਂ,
ਜੇ ਭਲਾ ਇਹ ਗੱਲ ਤੇਰੇ ਨਾਲ ਹੋਈ ਹੁੰਦੀ ਫੇਰ?
ਇਹ ਵੀ ਗੱਲ ਤੇਰੀ ਠੀਕ ਆ। ਮੇਰੇ ਨਾਲ ਤਾਂ ਕਰ ਗਿਆ, ਬਖਸ਼ਦਾ ਕਿੱਥੇ ਉਹ ਯਾਰ।
ਫਿਰ ਤੂੰ ਹੀ ਚੁੱਪ ਕਰ ਗਿਆ, ਮੱਗਰ ਨਹੀਂ ਕਰਦਾ। ਮੈਂ ਤਾਂ ਅੱਜ ਉਹਨੂੰ ਪਾਉਂ ਪਤੀਲੀ ਚ, ਤੈਨੂੰ ਦੱਸਤੀ ਗੱਲ, ਮੈਨੂੰ ਥਿਆ ਜੇ ਉਹ।
ਫਿਰ ਤੂੰ ਐ ਕਰ, ਛਿੱਲ ਦੇ।
ਹਾਂ ਹਾਂ
ਜੇ ਤੇਰਾ ਕੋਈ ਪੁਲਿਸ ਆ ਚੱਕਰ ਜਾ ਹੁੰਦਾ ਤਾਂ ਮੈਂ ਦੇਖੂੰ, ਹੈਗੇ ਆ ਤੇਰੇ ਨਾਲ ਯਾਰ, ਦੇਖਦੇ ਆ ਫਿਰ।
ਬਾ ਠੀਕ ਆ, ਇੰਨਾ ਹੀ ਹੌਸਲਾ ਚਾਹੀਦਾ, ਛੱਡਦਾ ਤਾਂ ਮੈਂ ਉਹਨੂੰ ਵੀ ਨਹੀਂ।
ਮੈਂ ਹੈਗਾ ਯਾਰ, ਕਰਦੇ ਕੰਮ, ਕਰਦੇ ਕੰਮ ਤੂੰ ਕਰਦੇ ਯਾਰ, ਹੈਗਾ ਭੈਣ ਦਾ ਰੜਕ ਮੈਨੂੰ ਵੀ ਰਿਹਾ ਉਹ ਬਾਬਾ।
ਮੈਂ ਕਿਹਾ ਮੈਨੂੰ ਮਿਲ ਜੇ, ਬਾਹਲੇ ਟਾਈਮ ਦਾ ਭਾਲੀ ਜਾਂਦਾ ਮੈਂ ਉਹਨੂੰ। ਮੈਂਬਰਾ ਕਾਹਨੂੰ ਪੁੱਛਦਾ ਮੈਂ, ਮੇਰਾ ਮਹਾ ਅੰਦਰ ਮੱਚਿਆ ਪਿਆ।
ਹਾਂ, ਇਹਦਾ ਤਾਂ ਕਰਾਤਾ ਕੰਮ।
ਹਾਏ ਭੈਣ ਚੋ, ਗੱਟੂ ਜੀ ਨੇ ਭਜਾ ਭਜਾ ਕੇ ਦਮ ਕੱਢਤਾ। ਪਤਾ ਨਹੀਂ ਕਿੱਧਰ ਵਾ ਗਿਆ, ਕਿੱਧਰ ਵਾ ਗਿਆ। ਇੱਧਰ ਤਾਂ ਲੁਕਿਆ, ਇੱਥੇ ਤਾਂ ਚੜਿਆ ਨਹੀਂ ਆ। ਕਿਹਾ ਕਿੱਧਰ ਯਾਰ? ਹਾਏ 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 ਓਏ, ਓ ਬਾਈ ਗੱਲ ਸੁਣੀ। ਹਾਏ ਹਾਏ, ਓ ਯਾਰ ਇੱਥੋਂ ਕੋਈ ਬੰਦਾ ਤਾਂ ਨਹੀਂ ਜਾਂਦਾ ਦੇਖਿਆ ਤਾਂ ਗੰਡਾਸਾ ਸੀ ਉਹਦੇ ਕੋਲੇ।
ਨਹੀਂ, ਮੈਨੂੰ ਤਾਂ ਕੀ ਪਤਾ ਹੈ।
ਓ ਯਾਰ ਕੱਦ ਤਾਂ ਐਡਾ ਕੀ ਸੀ ਬਈ ਯਾਰ, ਦੇਖਿਆ ਨਹੀਂ ਤਾਂ?
ਯਾਰ, ਇਹ ਕੋਈ ਬੰਦੇ ਵਾਲੀ ਗੱਲ ਹੈ?
ਉਹ ਗੱਲ ਨਹੀਂ ਬਈ ਯਾਰ, ਮੈਂ ਤੈਨੂੰ ਥੋੜੀ ਕਹਿਣਾ, ਉਹ ਗੱਟੂ ਜਿਹਾ ਹੀ ਸੀਗਾ ਬੰਦਾ ਉਹ ਵੀ।
ਯਾਰ ਮੈਨੂੰ ਕੀ ਪਤਾ ਯਾਰ, ਇਹ ਕੋਈ ਬੰਦੇ ਵਾਲੀ ਗੱਲ ਹੈ?
ਫੇਰ
ਮੈਨੂੰ ਕੀ ਪਤਾ ਵੀ ਕੌਣ ਕਿੱਧਰ ਭੱਜਿਆ ਫਿਰਦਾ ਹੈ।
ਉਹ ਯਾਰ ਚੰਗਾ ਬਈ, ਮੈਂ ਤਾਂ ਊਂ ਪੁੱਛਿਆ ਵੀ ਕੋਈ ਗੰਡਾਸਾ ਲਈ ਫਿਰਦਾ ਸੀ ਬੰਦਾ, ਦੇਖਿਆ ਤਾਂ ਨਹੀਂ?
ਇਹ ਮੈਨੂੰ ਕੋਈ ਪੂਛ ਪੜਾਈ ਹੈ?
ਸਰਪੰਚ ਜੱਗੀ ਕਹਿੰਦੇ ਉਹਨੂੰ।
ਹੈਂ, ਕੀ ਕਰਨ ਡਿਆ ਤੂੰ?
ਉਹ ਚੰਗਾ ਭਰਾਵਾ ਯਾਰ, ਤੂੰ ਤਾਂ ਗਾਲੀ ਪੈ ਗਿਆ।
ਗੱਲ ਤਾਂ ਤੁਸੀਂ ਪੈਂਦੇ ਫਿਰਦੇ ਹੋ ਹੈ।
ਓਏ
ਐਵੇਂ ਕੋਈ ਗੱਲ ਨਹੀਂ, ਇਹ ਕੋਈ ਬੰਦੇ ਵਾਲੀ ਗੱਲ ਥੋੜ੍ਹਾ ਹੈ ਫਿਰ।
ਕਿੱਧਰ ਲੰਘ ਗਿਆ? ਅੱਛਾ ਐ ਕਿੱਥੇ ਭੱਜੂਗਾ?
ਹਾਏ, ਉਹ ਮਰ ਗਏ ਸੀ, ਬਚ ਗਏ। ਸਿੰਦਰਾ, ਉਹ ਸਿੰਦਰਾ, ਕਿੱਧਰ ਫਿਰਦੀ ਹੈ?
ਬੇ ਇੱਧਰ ਆ ਮੈਂ ਤਾਂ।
ਅੱਛਾ, ਕੀ ਕਰਦੇ ਪਏ?
ਮੈਂ ਤਾਂ ਰਸੋਈ 'ਚ ਹੀ ਸੀ, ਤੂੰ ਕਾਹਤੋਂ ਐ ਸਾਂਝ ਚੜਾਇਆ ਹੋਇਆ?
ਓਏ ਉਹ ਤਾਂ ਗੱਲ ਪਤਾ ਕਿੱਦਾਂ, ਉਹਨੇ ਮੇਰੇ ਮਗਰ ਮਗਰ ਪੈ ਗਿਆ ਸੀ।
ਕਿਉਂ, ਕੀ ਹੋ ਗਿਆ?
ਉਹਦੀ ਮੈਂ ਬਹੂ ਨੂੰ ਲੈ ਗਿਆ ਸੀ।
ਬੂ ਮੈਂ ਮਰ ਜਾ, ਲੋਕਾਂ ਦੀ ਬਹੂਆਂ ਨੂੰ ਵੀ ਲੈ ਕੇ ਜਾਣ ਲੱਗ ਗਿਆ ਹੁਣ ਤੂੰ।
ਉਹ ਨਹੀਂ, ਐਦਾਂ ਨਹੀਂ ਲੈ ਕੇ ਗਿਆ ਸੀ, ਐਦਾਂ ਨਹੀਂ ਲੈ ਕੇ ਗਿਆ ਸੀ।
ਹੋਰ ਕਿੱਦਾਂ ਲੈ ਕੇ ਗਿਆ ਸੀ?
ਉਹ ਤਾਂ ਵੋਟ ਜੀ ਬਣਾਉਣ ਗਿਆ ਸੀ।
ਤੂੰ ਨਾ ਮੈਨੂੰ ਪਤਾ ਝੂਠ ਮਾਰਦਾ।
ਆ ਬਾਈ ਗਾਡ ਦੀ ਕਸਮ, ਮੈਂ ਤੇਰੇ ਤੋਂ ਇਲਾਵਾ ਕਿਸੇ ਵੱਲ ਤੱਕਦਾ ਵੀ ਨਹੀਂ ਗਾ।
ਮੈਂ ਤੱਕਦਾ ਵੀ ਨਹੀਂ, ਫਿਰ ਐਂ ਤੇਰੇ ਅਗਲਾ ਮਗਰ ਪੈ ਗਿਆ ਸੀ।
ਉਹ ਇਹ ਗੱਲ ਐਦਾਂ ਨਹੀਂ ਹੈਗੀ, ਉਹਨੂੰ ਨਾ ਸ਼ੱਕ ਪੈ ਗਿਆ ਵੀ ਇਹ ਕਿਤੇ ਬਾਹਰ ਗਏ ਆ, ਵੀ ਕਿਤੇ ਸਮਝ ਗਈ ਨਾ ਤੂੰ।
ਤੇ ਨਾਲੇ ਤੂੰ ਮੈਨੂੰ ਐਂ ਦੱਸ ਵੀ ਤੂੰ ਕਾਹਤੋਂ ਐ ਭੇਸ ਜਿਹਾ ਬਦਲ ਕੇ ਆਇਆ?
ਉਹ ਮੈਂ ਬਚਣ ਲਈ ਬਦਲਿਆ ਸੀ, ਜੇ ਮੈਂ ਨਾ ਭੇਸ ਬਦਲਦਾ ਤਾਂ ਕੱਟਿਆ ਜਾਣਾ ਸੀ।
ਚੱਲ ਮੇਰੇ ਨਾਲ ਤਾਂ ਸਹੀ ਬੋਲ ਲੈ ਹੁਣ।
ਉਹ ਹਾਂ, ਹੁਣ ਤਾਂ ਸਹੀ ਬੋਲੂੰਗਾ।
ਹੁਣ ਐਂ ਦੱਸ ਵੀ ਇੱਥੇ ਲੈਣ ਕੀ ਆਇਆ?
ਇੱਥੇ ਕੀ ਲੈਣ ਕੀ ਆਉਣਾ ਹੁੰਦਾ, ਮੈਂ ਅੱਗੇ ਆਇਆ ਨਹੀਂ।
ਬਕਵਾਸ ਨਾ ਕਰ, ਮੈਂ ਤੈਨੂੰ ਕੀ ਕਹਿਣੀ ਆ ਵੀ ਇੱਥੇ ਕਰਨ ਕੀ ਆਇਆ ਐ ਤਾਂ ਦੱਸ ਦੇ ਹੁਣ ਆ ਭੇਸ ਜਾ ਬਦਲ ਕੇ।
ਭੇਸ ਜਿਹਾ ਬਦਲ ਕੇ ਨਹੀਂ, ਇਹ ਤਾਂ ਮੈਂ ਬਚਣ ਦਾ ਮਾਰਾ ਆਇਆ, ਨਾਲੇ ਮੈਂ ਕਿਹਾ ਤੇਰੇ ਕੋਲੇ ਸੁੱਪ ਜਾਂਗੇ।
ਸੁੱਪ ਜਾਂਗੇ। ਜੇ ਮੇਰੇ ਘਰ ਵਾਲਾ ਆ ਗਿਆ ਨਾ, ਲੱਤਾਂ ਤੜਵਾ ਕੇ ਜਾਏਗਾ ਲੱਤਾਂ, ਫੇਰ ਕਿੱਥੇ ਸੁਪੇਗਾ?
ਇਹ ਮਾਮੇ ਦਾ ਮੁੰਡਾ ਕਦ ਕੰਮ ਆਊਗਾ?
ਮਾਮੇ ਦਾ ਮੁੰਡਾ, ਮਾਮੇ ਦਾ ਮੁੰਡਾ, ਆਹੀ ਕੁਛ ਕਰਦਾ ਰਹੀਂ ਤੂੰ।
ਉਹ ਕੋਈ ਗੱਲ ਨਹੀਂ, ਨਾਲੇ ਹੁਣ ਤਾਂ ਉਹ ਤੇਰੇ ਭਰੋਸੇ ਤੇ ਛੱਡ ਕੇ ਗਿਆ ਮੈਨੂੰ।
ਭਰੋਸੇ ਤੇ ਛੱਡ ਕੇ ਗਿਆ, ਤੈਨੂੰ ਪਤਾ ਨਹੀਂ ਉਹਦਾ, ਉਹਦੇ ਦੇਖਿਆ ਕਿਵੇਂ ਕਰਦਾ ਸੀ?
ਕੀ ਕਰਦਾ ਸੀ?
ਤੇਰੇ ਸਾਹਮਣੇ ਮੈਨੂੰ ਕੁੱਟਣ ਲੱਗਾ ਸੀ ਉਹ।
ਤੇ ਕੋਈ ਗੱਲ ਨਹੀਂ, ਫਿਰ ਮੈਂ ਆ ਕੇ ਤੈਨੂੰ
ਤੇ ਤਾਂ ਕੁਛ ਹੋਇਆ ਵੀ ਨਹੀਂ, ਤੂੰ ਤਾਂ ਉਹਨੂੰ ਛਡਵਾਇਆ ਵੀ ਨਹੀਂ।
ਮੈਂ ਤੈਨੂੰ ਆ ਕੇ ਬਚਾਇਆ ਨਹੀਂ?
ਹਾਂ ਬਚਾਇਆ ਤੂੰ ਇੱਥੇ।
ਨਾਲੇ ਹੁਣ ਤਾਂ ਮੈਂ ਤੇਰਾ ਮਾਮੇ ਦਾ ਮੁੰਡਾ ਹੈ।
ਮਾਮੇ ਦਾ ਮੁੰਡਾ, ਜਾ ਵਗ ਜਾ ਇੱਥੋਂ, ਮੈਨੂੰ ਘਰੇ ਕੰਮਕਾਰ ਕਰ ਲੈਂਦੇ, ਜਾ ਵਗ ਜਾ ਇੱਥੋਂ।
ਉਹ 2 ਮਿੰਟ ਟਾਈਮ ਕੱਢ ਕੇ ਬਹਾਨੇ ਨਾਲ ਬਚ ਕੇ ਆਇਆ। ਨਾਲੇ ਜੇ ਮੈਂ ਬਾਹਰ ਜਾਊਂਗਾ ਨਾ, ਮੈਨੂੰ ਕਾਰਡ ਡਾਲੇਗਾ ਸਾਲਾ।
ਬਚ ਗਿਆ। ਤੈਨੂੰ ਪਤਾ ਵੇ ਉਹ ਮਿਲੀ ਸੀ ਮੈਨੂੰ ਲੁਤਰੋ, ਹੋਰ ਅੱਜ ਮੈਨੂੰ ਕਹਿੰਦੀ ਨਹੀਂ ਆਹ ਤੂੰ ਝੁਮਕੇ ਕਦੋਂ ਲਏ ਨੇ, ਕਿਹਨੇ ਬਣਵਾ ਕੇ ਦਿੱਤੇ ਨੇ?
ਲੁੱਤਰੋ ਕੀ ਕਹਿੰਦੀ ਸੀ?
ਹੈ ਉਹ ਤਾਂ ਤੇਰਾ ਨਾਂ ਲਈ ਫਿਰਦੀ ਸੀਗੀ। ਮੈਂ ਕਿਹਾ ਚੁੱਪ ਕਰ ਜਾ, ਬਾਹਲੀ ਬਕਵਾਸ ਨਾ ਕਰਿਆ ਕਰ। ਨਾਲੇ ਨਾ ਹੋਰ ਜੀ ਗੱਲਾਂ ਕਰਦੀ ਸੀ ਉਹ ਮੈਨੂੰ।
ਕੀ ਕਹਿੰਦੀ ਸੀ?
ਬਾਜ਼ਾਰ ਗਈ ਸੀ, ਉੱਥੇ ਤੂੰ ਕਿਸੇ ਨੂੰ ਮਿਲ ਕੇ ਆਈ ਹੋਣੀ ਆ।
ਨਾ ਮੇਰੀ ਗੱਲ ਸੁਣ, ਹਾਂ ਤੂੰ ਜਿਹੜੇ ਬਾਜ਼ਾਰ ਗਈ ਸੀ ਕਿਹਦੇ ਨਾਲ ਗਈ ਸੀ?
ਬਾਜ਼ਾਰ ਮੈਂ ਕੱਲੀ ਗਈ ਸੀ, ਹੋਰ ਦੱਸ ਮੈਂ ਸਾਰਾ ਪਿੰਡ ਨਾਲ ਲੈ ਕੇ ਜਾਣਾ ਸੀ?
ਹਾਂ, ਜੇ ਮੈਨੂੰ ਕਿਤੇ ਕੋਈ ਗੱਲ ਪਤਾ ਲੱਗ ਗਈ ਨਾ, ਮੈਂ ਤੈਨੂੰ ਗਲ ਘੋਟ ਕੇ ਮਾਰ ਦੂੰ, ਗਲ ਘੋਟ ਕੇ।
ਪਰਾਂ ਹੋ ਜਾਵੇ, ਟਕਿਆ ਰਹਿ ਤੂੰ, ਮਾਰ ਦੇਂਗਾ ਜਿਹੜਾ ਮੈਨੂੰ ਗਲਾ ਘੋਟ ਕੇ।
ਓ ਲੈ, ਮੈਂ ਤੈਨੂੰ ਪਿਆਰ ਜੋ ਕਰਦਾ।
ਹਾਂ ਪਿਆਰ ਕਰਦਾ ਤਾਂ ਆ ਤੇਰਾ ਪਿਆਰ ਆ, ਤੂੰ ਤਾਂ ਮੇਰੇ ਨੂੰ ਮਾਰਨ ਨੂੰ ਫਿਰਦਾ।
ਓਏ ਲੈ, ਇਹ ਤਾਂ ਪਿਆਰ ਦਾ ਪਿਆਰ ਹੈ, ਸਮਝੀ ਨਹੀਂ ਤੂੰ ਮੇਰੀ। ਉਹ ਤੈਨੂੰ ਮਾਰ ਕੇ ਕਿੱਥੇ ਜਾਣਾ ਨਹੀਂ ਮੇਰੀ ਸਿੰਦਰੇ।
ਚੱਲ ਹੁਣ ਮੈਂ ਤੈਨੂੰ ਕਹਿਤੀ ਨਾ ਬਾਹਲੀਆਂ ਪਿਆਰ ਦੀਆਂ ਗੱਲਾਂ ਕਰ ਰਹੀ ਹਾਂ, ਹੁਣ ਜਾ ਠੀਕ ਆ।
ਚਾ ਚਾ
ਮੈਨੂੰ ਸ਼ਾਮ ਨੂੰ ਹੋਰ ਵੀ ਕੰਮ ਆ, ਇੱਥੇ ਗਵਾਂਢ 'ਚ ਜਾ ਕੇ ਆਉਣਾ ਮੁੜ ਕੇ ਮੈਂ।
ਤੇ ਨਾਲ ਮੇਰੀ ਗੱਲ ਸੁਣ, ਅੱਜ ਮੈਂ ਸ਼ਾਮੀ ਆਉਂਗਾ।
ਕੋਈ ਨਹੀਂ, ਦੇਖੀ ਜਾਊ ਜਦ ਤੂੰ ਆਏਂਗਾ।
ਦੇਖੀ ਨਹੀਂ, ਵਾਅਦਾ ਕਰਤਾ, ਧੰਨਵਾਦ।
ਭੱਗ ਜਾਵੇ।
ਲੈ ਤੇਰੀ ਬੀਬੀ ਨੂੰ ਐ ਕਹਿਦੀ ਕਹ ਸਾਗ ਬਣਾਊਗੀ ਮੇਰੀ। ਨੀ ਕਿਵੇਂ ਆ?
ਨਹੀਂ ਖੜੀ ਹੋ, ਛੇਤੀ ਖੜੀ ਹੋ।
ਲੈ ਮੈਨੂੰ ਹੁਣ ਕਿੱਥੇ ਲੈ ਕੇ ਜਾਨੀ ਆ?
ਕੰਮ ਮੈਂ ਇੱਕ ਗੱਲ ਦੱਸੂੰਗੀ।
ਲੈ ਹੁਣ ਕਿੱਥੇ ਲੈ ਕੇ ਜਾਨੀ ਆ? ਕੰਮ ਤੈਨੂੰ ਹੋ ਵੀ ਗਿਆ, ਉਦੋਂ ਤਾਂ ਤੂੰ ਮੇਰੇ ਤੇ ਯਕੀਨ ਨਹੀਂ ਕਰਦੀ ਸੀਗੀ।
ਨਹੀਂ ਮੇਰੀ ਤਾਂ ਯਕੀਨ ਆ ਤੇਰੇ ਤੇ, ਪੂਰਾ ਯਕੀਨ ਆ, ਕੁਛ ਨਹੀਂ ਲੱਭਿਆ ਕਰੋ, ਖੜੀ ਹੋ।
ਐ ਕਰ ਤੂੰ ਸਾਡੇ ਘਰੇ ਬੈਠੀ ਰਹਿ ਚੰਗਾ, ਜੇ ਤੇਰਾ ਬਾਬਾ ਆ ਗਿਆ ਉਹਨੂੰ ਕਹਿਦੀ ਵੀ ਹੈ ਨਹੀਂ ਗੀ ਚੰਗਾ। ਆਇਆ ਚੱਲ ਗਿਆ।
ਮੇਰੀ ਗੱਲ ਸੁਣ ਨੀ, ਆ ਸਾਡੇ ਘਰੋਂ ਸੌਲ ਲੱਭਿਆ, ਮੈਨੂੰ ਨਹੀਂ ਪਤਾ ਕਿਹਦਾ ਗਾ।
ਹਾਂ ਸਿੰਦਰ ਦੇ ਲਿਆ ਦੇਖਿਆ ਮੈਂ ਤਾਂ ਇੱਕ ਦਿਨ, ਮੈਂ ਉਹ ਕਸ਼ਮੀਰੀਏ ਜੇ ਕੋਲੇ ਖੜੀ ਸੀ, ਮੱਲਾ ਦਾ ਹੀ ਰੰਗ ਲਿਆ ਸੀ ਉਹਨੇ।
ਸੌਂ ਖਾ ਮੰਨਿਆ ਨਹੀਂ ਮੇਰੀ ਬੀਬੀ ਬਾਪੇ ਸਾਹਮਣੇ, ਜਮੀ ਨਹੀਂ ਮੰਨਿਆ ਵੀ ਸਿੰਦਰ ਦਾ ਕਿ ਕਿਹਦਾ।
ਮੰਨਿਆ ਤਾਂ ਉਹ ਟੌਗਸ ਵੀ ਨਹੀਂ ਹੋਣਾ, ਪੁੱਸੇ ਹੋਣੇ ਤੇ।
ਹਾਂ ਪੁੱਛਿਆ ਸੀ।
ਹਾਂ ਫਿਰ ਉਹ ਮੇਰੇ ਤਾਂ ਯਕੀਨ ਕਰਦੀ ਨਹੀਂ ਵੈਸੇ ਵੀ ਤੂੰ।
ਨਹੀਂ ਆਪਾਂ ਚੱਲ ਕੇ ਨਾ ਆਈਏ ਫਿਰ।
ਮੈਨੂੰ ਤਾਂ ਕੀ ਲੋੜ ਆ, ਪਹਿਲਾਂ ਤਾਂ ਤੂੰ ਯਕੀਨ ਨਹੀਂ ਕੀਤਾ। ਪਰ
ਨਹੀਂ ਤੂੰ ਚੱਲ ਮੇਰੇ ਨਾਲ।
ਨਹੀਂ ਭਗਤਾ ਮੈਂ ਜਾਊਂਗੀ, ਵਿਕ ਨਾ ਜਾਈ ਹੁਣ, ਪਹਿਲਾਂ ਸੂਟ ਪਿੱਛੇ ਵਿਕ ਗਈ ਤੂੰ ਬੇਈਮਾਨਣੇ, ਉਹਦੇ ਵੱਲ ਦੀ ਹੋ ਕੇ ਬੈਠ ਗਈ ਤੂੰ ਤਾਂ।
ਹੁਣ ਨੀ ਕੁਛ ਕਰਦੀ।
ਬਸ ਰੋਂਦੀ ਨਹੀਂ ਹੈਗੀ ਮੈਂ, ਆ ਜਾ ਚੱਲ ਗਈ, ਆ ਜਾ।
ਚੰਗਾ ਆ ਚੱਲ,
ਮੈਂ ਤਾਂ ਤੈਨੂੰ ਐ ਕਹਿਨੀ ਆ ਸਮਾਰ ਕੇ ਸੰਡੀ ਫਿਰ ਚੰਗਾ, ਮੈਂ ਨਾਲ ਆ ਤੇਰੇ, ਸੁੱਟ ਲਈ ਮੇਰੇ ਪਿਓ ਦੇ ਸਾਲੀ ਨੂੰ।
ਅੱਜ ਚੱਲ ਫਿਰ ਠੀਕ ਆ, ਚੱਲ ਅੱਛਾ।
ਆਹੋ ਆ ਜਾ ਆ ਜਾ ਆ ਜਾ ਆ ਜਾ ਆ ਜਾ, ਕਰ ਲੈ ਆਪ ਹੀ ਗੱਲ ਕਰ ਲਈ ਚੰਗਾ। ਹੁਣ
ਆਹਾ ਸਟਾਲ ਤੇਰਾ ਹੀ ਨਹੀਂ
ਕਸ਼ਮੀਰ ਗਿਆ ਜਾਂ ਤਾਂ ਲਈ ਜਾਂਦੀ ਸੀ,
ਤਾਂ ਦੇਖਿਆ ਪੱਕਾ।
ਇਹਨੂੰ ਕਿਤੇ ਪਤਾ ਨਾ ਲੱਗ ਜੇ,
ਮੈਂ ਤਾਂ ਕੀ ਕਹਿਣਾ ਦੇਖੋ ਹੀ ਸੀ ਮੈਂ ਤਾਂ।
ਹੈ ਤਾਂ ਮੇਰਾ ਹੀ ਆ, ਪਰ ਹੁਣ ਮੈਂ ਬੋਲਦੀ ਨਹੀਂ।
ਕੀ ਕਹੀ ਜਾਂਦੀ ਆ ਕੱਲੀ ਕੱਲੀ ਜੀ?
ਨਹੀਂ ਮੇਰਾ ਨਹੀਂ ਹੈਗਾ ਸਟਾਲ, ਮੈਂ ਤਾਂ ਕਦੇ ਲਿਆ ਵੀ ਨਹੀਂ ਇਹ ਜਿਹਾ।
ਐ ਸਾਲ ਨਾਲ ਮੈਨੂੰ ਅੜੀ ਫੇਰ ਹੀ ਪਤਾ ਲੱਗੂਗਾ।
ਲੈ ਸੋਲ ਨਾਲ ਮਿਲ, ਇਹ ਕੋਈ ਗੱਲ ਹੁੰਦੀ?
ਮੇਰੀ
ਆਪਦੇ ਨਾਲ ਮਿਲਣਾ ਫਿਰ।
ਹਾਂ ਕਿਉਂ ਮਿਲਣਾ?
ਹਾਂ ਮਤਲਬ ਹੀ ਨਹੀਂ, ਅਗਲੀ ਦੇ ਘਰੇ ਸੌਲ ਤੇ ਆਇਆ।
ਦੇਖ ਦੇਖ। ਹਾਂ
ਹਾਂ ਅਗਲੀ ਦੇ ਘਰੋਂ ਸੌਲ ਤੇ ਆਇਆ। ਮੇਰੀ ਗੱਲ ਸੁਣੀ।
ਮੈਂ ਤਾਂ ਗਈ ਹੋਈ ਸੀ 2 ਦਿਨ ਪਿੰਡ, ਪਿੱਛੋਂ ਘਰੇ ਵੀ ਜਾਣ ਲੱਗ ਗਈ ਦੇਖ।
ਹਾਂ ਨਹੀਂ
ਹਾਂ
ਨਹੀਂ ਤੁਸੀਂ ਮੈਨੂੰ ਫਾਲਤੂ ਦਾ ਬਦਨਾਮ ਨਾ ਕਰੋ, ਮੈਂ ਤੁਹਾਨੂੰ ਦੱਸਾਂ। ਨਾਲੇ ਤੂੰ ਲੁਤਰੋ, ਤੂੰ ਹੀ ਇਹਨੂੰ ਲੈ ਕੇ ਆਉਂਦੀ ਆ ਇੱਥੇ ਲੁਤਰੋ।
ਤਾਂ ਨਹੀਂ ਬਹੁਤਾ ਨਾ ਬੋਲ, ਬੈਰਲ ਤਾਂ ਤੂੰ ਆਪ ਹੀ ਹੋਈ ਪਈਆਂ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ।
ਤੇਰੇ ਵਰਗੀ ਨੇ ਕੀਤਾ ਮੈਨੂੰ ਵਾਇਰਲ, ਮੈਂ ਆਪ ਨਹੀਂ ਹੋਈ।
ਜੇ ਹੋਈਆਂ ਜਾਂ ਕਰਤੂਤਾਂ ਦੀਆਂ ਸੀ ਨਹੀਂ ਬਾਹਰ ਹੋਈਆਂ ਹੈਗੀਆਂ ਤੂੰ
ਹਾਂ
ਨੀ ਤੂੰ ਇੱਧਰ ਆ ਮੇਰੇ ਨਾਲ ਆ, ਕਿਹਦੇ ਨਾਲ ਆ?
ਨਹੀਂ ਤੇਰੇ ਕੰਨੀ ਦੀਆਂ ਟੌਕਸ
ਨੀ ਕਿਹੜੇ?
ਆ ਕੰਨ ਜਿਹੇ ਵਾਲੇ ਕਿੰਨੇ ਦੇ ਲਿਆਈ ਸੀ, ਇਹ ਪੁੱਛ ਲੈ ਇਹਨੂੰ।
ਨੀ ਲਾ ਕੇ ਫੜਾਣੇ ਤਾਂ ਮੇਰੇ ਨੇਗੇ, ਇਹ ਤਾਂ ਉਹੀ ਨੇਗੇ ਜਿਹੜੇ ਮੈਨੂੰ ਸਰਪੰਚ ਨੇ।
ਲੈ ਨਹੀਂ
ਫਿਰ ਮੈਂ ਕੀ ਝੂਠ ਬੋਲਦੀ ਸੀ? ਵਿਕ ਜਾਨੀ ਆ ਤੂੰ ਤਾਂ ਉਹਦੀ।
ਨੀ ਮੈਂ ਨਹੀਂ
ਉਹੀ ਨੇ, ਉਹੀ ਡਿਜ਼ਾਈਨ ਆ, ਦੇਖ ਲੈ,
ਲਾ ਕੇ ਫੜਾਣੇ ਮੇਰੇ ਟੌਪਸ।
ਨਹੀਂ, ਮੇਰੀ ਗੱਲ ਸੁਣ ਲੈ।
ਉਹੀ ਡਿਜ਼ਾਈਨ ਆ ਉਹੀ।
ਨਾ ਤੇਰਾ ਨਾਂ ਲਿਖਿਆ ਟੌਪਸਾਂ ਤੇ?
ਇਹੀ ਸੇਮ ਡਿਜ਼ਾਈਨ ਦਿੱਤੀ ਮੇਰੇ, ਲੱਭ ਨਹੀਂ ਰਹੇ
ਅੱਛਾ ਮੇਰੀ
ਫਿਰ ਤੂੰ
ਘਰੋਂ।
ਗੱਲ ਸੁਣ, ਜਿਹੜੇ ਸੁਨਿਆਰੇ ਨੇ ਤੈਨੂੰ ਬਣਾਉ ਤੇ ਨਾ ਹੋਰ ਕਿਸੇ ਸੁਨਿਆਰੇ ਨੂੰ ਡਿਜ਼ਾਈਨ ਨਹੀਂ ਆਉਂਦਾ?
ਕਿੱਥੋਂ ਲੈ ਆਈ? ਤੂੰ ਕਿੱਥੋਂ ਲੈ ਆਈ?
ਤੂੰ ਕਿੱਥੋਂ ਲਈ ਆ ਦੱਸ ਫਿਰ, ਕਿਹੜੇ ਸੁਨਿਆਰੇ ਦੀ ਲੈ?
ਮੇਰਾ ਘਰ ਵਾਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ, ਉੱਥੇ ਸੀਜ਼ਨ ਲਾਣ ਗਿਆ ਸੀ ਉਹ।
ਜਾ ਪਰਚੀ ਚੱਕ ਕੇ ਲਿਆ।
ਤੂੰ ਇੱਥੇ ਥਾਣੇਦਾਰ ਲੱਗੀ ਹੋਈ ਆ ਵੀ ਤੈਨੂੰ ਮੈਂ ਪ੍ਰੂਫ ਦਵਾਂ?
ਨੀ ਪਰਚੀ ਲਿਆ ਚੱਕ ਕੇ, ਫੇਰ ਹੀ ਪਤਾ ਲੱਗੂ ਵੀ ਤੂੰ ਬਣਵਾ ਕੇ ਲਈ ਐ।
ਮੇਰੀ ਗੱਲ ਸੁਣ ਲੈ, ਸਰਪੰਚ ਨਹੀਂ ਹੋਏਗੀ ਨਾ ਆਪਦੇ ਘਰੇ ਹੋਏਗੀ।
ਫਿਰ ਇਹ ਤਾਂ ਘਰੇ ਆ, ਤੇਰੇ ਘਰੇ ਤਾਂ ਕੋਈ ਬਣਦਾ ਵੀ ਨਹੀਂ ਸਰਪੰਚ।
ਹਾਂ ਫਿਰ ਐ ਥੋੜਾ ਵੀ ਤੁਸੀਂ ਲੋਕਾਂ ਦੇ ਘਰੇ ਜਾ ਕੇ ਪ੍ਰੂਫ ਵੀ
ਹਾਂ ਨੀ
ਮੇਰੀ ਗੱਲ
ਮੰਗੋਗੇ ਹਰ ਇੱਕ ਚੀਜ਼ਾਂ ਦੇ।
ਸਾਡੇ ਘਰੇ ਗਈ ਹੋਈ ਚੋਰੀਆਂ ਚੱਕ ਕੇ ਲਈ ਤਾਂ ਹਾਂ ਤਾਂ ਹਾਂ।
ਚੋਰੀ ਨਹੀਂ, ਚੋਰੀ ਨਹੀਂ ਹੈਗੀ, ਇਹ ਤਾਂ ਜੱਗੀ ਸਰਪੰਚ ਨੇ ਗਿਫਟ ਕੀਤੇ ਹੋਏ।
ਨਹੀਂ ਤੈਨੂੰ ਗਿਫਟ ਨਹੀਂ ਦਿੱਤੇ ਤਾਂ ਕਰਕੇ ਮੱਚਦੀ ਆ।
ਮੈਨੂੰ ਨਹੀਂ ਲੋੜ ਗੰਦੇ ਗਿਫਟਾਂ ਦੀ।
ਮੰਨ ਗਈ ਨੀ, ਮੰਨ ਗਈ ਨੀ, ਮੰਨ ਗਈ,
ਹਾਂ ਮੰਨ ਗਈ,
ਹਾਂ
ਮੰਨ ਗਈ, ਮੰਨ ਨਾ।
ਹਾਂ ਮੰਨ ਗਈ।
ਹੁਣ ਕੀ ਮੈਂ ਮੰਨ ਗਈ ਵੀ ਗਿਫਟ ਦਿੱਤੇ ਨੇ?
ਨਹੀਂ ਮੈਂ ਉਹਨੂੰ ਕਹਿਨੀ ਆ ਵੀ ਉਹ ਜਿਹੀ ਗੰਦੀਆਂ ਗੱਲਾਂ ਕਰਦੀ ਆ।
ਤੂੰ ਮੇਰੇ ਲਾ ਕੇ ਟੌਪਸ ਫੜਾ ਅੜੀਏ।
ਵਗ ਜਾ ਨੀ, ਲੈ ਜਾ ਸ਼ਾਲ ਜਾ।
ਸ਼ੋਰ ਤਾਂ ਤੇਰਾ ਗਾ, ਤੂੰ ਟੌਪਸ ਲਾ ਨੀ ਫੜਾ ਕੇ ਮੇਰੇ।
ਬਕਵਾਸ ਨਾ ਕਰੀ ਜਾ, ਜ਼ਿਆਦਾ ਬੋਲਦੀ ਆ ਨਾ ਉਹਨੇ ਸਰਪੰਚ ਨੂੰ ਲੈ ਕੇ ਆ, ਫਿਰ ਪਤਾ ਲੱਗੂ।
ਹਾਂ ਮੁਲਾਕਾਤਾਂ ਦੇ।
ਇਹ ਤਾਂ ਬਹਾਨੇ ਭਾਲਦੀ ਆਸ਼ਕ ਨਾਲ ਮੁਲਾਕਾਤਾਂ ਕਰਨ ਦੇ।
ਹਾਂ ਨੀ ਘਰ
ਹਾਂ
ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੰਦੀਆਂ ਗੱਲਾਂ ਕਰਦੇ ਹੋਏ?
ਵਾਲਾ, ਮੇਰੀ ਗੱਲ ਸੁਣ ਲੈ, ਕਿੰਨਾ ਕੁ ਖਾ ਲੇਂਗੇ ਉਹਨੂੰ, ਘਰ ਵਾਲਾ ਤਾਂ ਮੇਰੇ ਹੀ ਵੱਜੂ। ਤੂੰ ਤਾਂ ਫੇਰ ਵੀ ਐ, ਤੈਨੂੰ ਤਾਂ ਲੋਕ ਹੀ ਕਹਿਣਗੇ ਵੀ ਹਾਂ ਤੀਵੀਂ ਨੇ ਫਸਾ ਰੱਖਿਆ ਬੰਦਾ, ਫੇਰ ਵੀ ਤਾਂ।
ਚੱਲ ਕੋਈ ਨਾ, ਇਹ ਜੇ ਨਾ ਮੂੰਹ ਨਹੀਂ ਬਾਲਾ ਲਾਈਦਾ ਹੁੰਦਾ।
ਹਾਂ
ਤੂੰ ਘਰੇ ਜਾਏ ਮੀ, ਜੇ ਤੇਰਾ ਬਲੱਡ ਪ੍ਰੈਸ਼ਰ ਵੱਧ ਗਿਆ ਉਹਨੂੰ ਕੁੱਟੇਂਗੀ।
ਹਾਂ ਮੈਂ ਤਾਂ ਆਪ ਨੀ ਤੁਹਾਡੇ ਮੂੰਹ ਲੱਗਣਾ ਚਾਹੁੰਦੀ, ਨਾਲੇ ਤੂੰ ਇਹਨੂੰ ਘੱਟ ਵਾੜਿਆ ਕਰ ਮੇਰੇ ਘਰੇ।
ਹਾਂ ਬਈ ਜਾਨੇ ਤੂੰ। ਹਾਂ
ਮੇਰੀ ਗੱਲ ਸੁਣ ਲੈ, ਜੇ ਮੈਨੂੰ ਘਰੋਂ ਟੌਪਸ ਨਾ ਲੱਭੇ ਤਾਂ ਗੋਡਾ ਧਰ ਕੇ ਤੇਰੀ ਲੱਤ ਨਾ ਤੋੜੀ ਨਾ, ਮੇਰਾ ਨਾਂ ਵੀ ਸਰਪੰਚਣੀ ਨਹੀਂ।
ਹਾਂ ਹਾਂ
ਪਤਾ ਮੈਂ ਜਾਣਦੀ ਆ। ਚਲੋ ਚਲੋ ਨਿਕਲੋ।
ਤੂੰ ਇਹਨਾਂ ਗੱਲ ਕਰ ਮਾੜੀ ਜੀ।
ਹਾਂ। ਨਹੀਂ ਇੱਕ ਗੱਲ ਕਹਾਂ, ਗੁੱਸਾ ਨਾ ਕਰੀ, ਟੌਗਸ ਤਾਂ ਕਰ ਗਿਫਟ ਨੇ, ਝੂਠ ਨਾ ਬੋਲ। ਦੇਖ ਵਾਇਰਲ ਹੋਣ ਲੱਗੀ ਗੱਲ ਮਿੰਟ ਬਾਅਦ ਆ, ਵਾਇਰਲ ਤਾਂ ਹੋਵੇਂਗੀ। ਦੇਖ ਵਾਇਰਲ ਤਾਂ ਮੈਨੂੰ ਕੀ ਲੋੜ ਐ ਕਰਨੀ, ਚੰਗੀ ਰਹਿਣਾ।
ਫਿਰ ਤੂੰ ਕਿਉਂ ਮੱਚਦੀ ਸੀ?
ਤੈਨੂੰ ਪਤਾ ਗੱਲ ਲੀਕ ਹੁੰਦੀ, ਵਾਇਰਲ ਹੁੰਦੀ ਹੋ ਜਾਂਦੀ ਆ। ਮੇਰੀ ਗੱਲ ਨਿਚਲੀ ਬੈਠੀ ਤਾਂ ਸਾਨੂੰ ਲੋੜ ਨਹੀਂ ਹੈਗੀ।
ਲੀਕ ਕਰਨ ਵਾਲੀ ਵੀ ਤੂੰ ਹੀ ਆ।
ਮੈਂ ਤੈਨੂੰ ਐ ਕਹਿੰਦੀ ਸੀ, ਲੈ ਮੈਨੂੰ ਲਾ ਕੇ ਫੜਾ ਦੇ, ਮੈਂ ਫੜਾ ਦੂੰਗੀ।
ਹਾਂ
ਐਵੇਂ ਤਾਂ ਕੀ ਕਰਾਉਣੇ ਆ ਇਹ,
ਤੈਨੂੰ ਵੀ ਇਹੋ ਜਿਹੇ ਜ਼ਰੂਰ ਪਵਾ ਦੂੰਗੀ, ਜਾ ਉਹਦੇ ਨਾਲ ਭੱਗ ਜਾ, ਪਵਾ ਦੂੰਗੀ ਮੈਂ, ਭੱਗ ਜਾ ਇੱਥੋਂ ਦੀ।
ਮੈਨੂੰ ਨੀ ਲੋੜ ਹੈਗੀ, ਰੱਖ ਨੀ ਤੂੰ ਹੀ ਰੱਖ, ਮੈਨੂੰ ਨੀ ਲੋੜ ਹੈ। ਹਾਂ ਮਾਂ ਵਰਗੀ।
ਐਡੀ ਲੁੱਤਰੋ, ਐਡੀ ਭੈੜੀ ਜਨਾਨੀ ਆ ਨਾ, ਪਤਾ ਨਹੀਂ ਕਿੱਥੋਂ ਮੇਰੀ ਜੜ੍ਹਾਂ 'ਚ ਬਹਿ ਗਈ ਆ। ਮੈਨੂੰ ਤਾਂ ਲੱਗਦਾ ਪਿੰਡ ਹੀ ਛੱਡ ਕੇ ਜਾਣਾ ਪੈਣਾ ਆ, ਕੰਜਰ ਸਰਪੰਚ ਦੀ ਵਜ੍ਹਾ ਨਾਲ ਹੁੰਦਾ।
ਉਹ ਹਾਂ ਸਰਪੰਚ ਸਾਹਿਬ, ਸ਼ਾਮ ਹੋ ਗਈ, ਗਲਾਸੀ ਖੜਕਾਈਏ ਆਪਾਂ ਹੁਣ।
ਉਹ ਜਨਾਬ ਕਿਉਂ ਟੈਨਸ਼ਨ ਲੈਂਦੇ ਹੋ? ਅੱਗੇ ਤਾਂ ਤੁਸੀਂ ਪੀਂਦੇ ਹੋ ਦੇਸੀ, ਅੱਜ ਤੁਹਾਨੂੰ ਪਿਆਵਾਂਗੇ ਜੁਗਨੀ, ਪੰਜਾਬ ਜੁਗਨੀ ਸੌਂਫੀ ਹੈ।
ਹੈਂ,
ਹੈਂ
ਚੱਲ ਜਿਹੜੀ ਮਰਜ਼ੀ ਆਉਣ ਦੇ, ਦੇਖੀ ਜਾਊ, ਹੋਰ ਕੀ ਹੈ।
ਆਊਗੀ ਆਊਗੀ, ਕਿਉਂ ਬਣਾਦਾ ਪੈਗ?
ਹਾਂ ਆਉਣ ਦੇ, ਬਣਾ ਫਿਰ, ਹੋਰ ਕੀ ਕਰਨਾ ਕੀ ਹੈ ਆਪਾਂ।
ਇਹ ਪੈਗ ਦਾ ਤੁਹਾਨੂੰ ਮੁੱਲ ਦੇਣਾ ਪੈਣਾ ਜੀ।
ਕਿਵੇਂ?
ਤੁਹਾਨੂੰ ਦੱਸਾਂਗੇ, ਪੈਗ ਤਾਂ ਲਾਓ ਤੁਸੀਂ ਮਾੜਾ ਜਿਹਾ, ਫੇਰ ਦੇਖੀ ਬਣਦੀ ਗੱਲ।
ਨਾ ਦੱਸ ਦੇ ਪਹਿਲਾਂ। ਹੈਂ,
ਉਹ ਜਦੋਂ ਤੁਸੀਂ ਆਹ ਐਕਸ਼ਨ ਮਾਰਦੇ ਹੋ ਨਾ ਜੀ, ਮੈਨੂੰ ਨਾ ਸਿੱਧਾ ਸਾਇੰਸ ਫਿਲਮ ਵਾਲੇ ਲੰਬੂ ਲੱਗਦੇ ਹੋ ਤੁਸੀਂ। ਅਰੇ ਦੀ ਬਨੋ ਮੁਝੇ ਪਹਿਚਾਨੋ, ਮੈਂ ਹੂੰ ਕੌਣ, ਮੈਂ ਹੂੰ ਲੰਬੂ ਸ਼ਰਾਬੀ ਫਿਲਮ ਵਾਲੇ।
ਉਹ ਪੈਗ ਲਾ ਲਈ ਤੂੰ ਯਾਰ, ਪੈਗ ਫੜਾ ਪਹਿਲਾਂ, ਬਾਅਦ ਚ ਦੇਖਾਂਗੇ।
ਆਹ ਕਿਉਂ ਜਨਾਬ?
ਬਹੁਤ ਵਧੀਆ ਇਹਦਾ ਯਾਰ।
ਇਹ ਪਤਾ ਕੀ ਹੈ? ਇਹ ਉਹ ਆਈਟਮ ਤਾਂ ਠੇਕੇ ਵਾਲੀ ਹੈ ਜੀ, ਸਸਤੀ ਹੈ ਤਾਂ।
ਇਹ ਕਿੱਥੋਂ ਲੈ ਆਇਆ ਆਈਟਮ ਤੂੰ? ਹੂੰ, ਉਹ ਕਢਾ ਕਢੂ ਲੈ, ਢੋਲ ਢੂਲ ਪਾ ਲੈ ਸਰਪੰਚਾ।
ਉਹ ਪਾਵਾਂਗੇ, ਸਖਤਾਈ ਵਾਲੀ ਹੋਈ ਪਈ ਆ, ਵੋਟਾਂ ਦਾ ਟਾਈਮ ਆ, ਜੇ ਕਿਸੇ ਨੇ ਪਰਚਾ ਪਵਾਤਾ ਨਾ ਆਪਣੀ ਸਰਪੰਚੀ ਜਾਊ।
ਹੈਂ, ਉਹ ਕੋਈ ਗੱਲ ਨਹੀਂ, ਆਪਾਂ ਸਾਂਭ ਲਾਂਗੇ ਯਾਰ, ਤੂੰ ਕਿਉਂ ਡਰਦਾ ਹੈ ਦੱਸ? ਹੈਂ, ਬਸ ਫਿਰ ਤੂੰ
ਇਹ ਤਾਂ ਮੈਨੂੰ ਮਾਣ ਹੈ ਤੁਹਾਡੇ ਤੇ ਲੰਬੂ ਜੀ, ਤੁਸੀਂ ਟੈਨਸ਼ਨ ਨਾ ਲਓ, ਪਰ ਇੱਕ ਮੇਰਾ ਕੰਮ ਕਰੋ, ਪੈਗ ਲੱਗ ਗਿਆ ਆਪਣਾ?
ਨਹੀਂ ਪੈਗ ਤਾਂ ਲਾਉਣਾ, ਦੱਸ।
ਪਾਓ ਪਹਿਲਾਂ। ਮੇਰੀ ਗੱਲ ਸੁਣੋ ਜੀ,
ਹਾਂ, ਹੁਣ ਦੱਸੋ।
ਇੱਕ ਜਨਾਨੀ ਦੇ ਆਪਾਂ ਪਰਚਾ ਪਵਾਉਣਾ।
ਠੀਕ ਹੈ, ਕੋਈ ਗੱਲ ਨਹੀਂ,
ਹਾਂ, ਇਹਦੇ 'ਚ ਮੇਰਾ ਹੱਥ ਵਟਾਓ ਤੇ ਹੈਲਪ ਕਰੋ ਮੇਰੀ।
ਕੋਈ ਗੱਲ ਨਹੀਂ, ਹੈਲਪ ਤੇਰੀ ਆਪਣਾ ਕਰਾਂਗੇ, ਦੱਸ।
ਇਹ ਸਕੀਮ ਪਾਉਣੀ ਹੈ ਜੀ ਕੋਈ।
ਕੋਈ ਗੱਲ ਨਹੀਂ, ਕਰ ਦਾਂਗੇ ਆਪਾਂ।
ਕਿਹੜੀ ਸਕੀਮ ਪਾਈਏ ਜੀ?
ਇਸ ਤਰ੍ਹਾਂ ਕਰ ਦੇ ਬਸ, ਅੱਜ ਹੀ ਕਰ ਦਿੰਦੇ ਆਪਾਂ ਕੰਮ। ਹੋਰ ਦੱਸ।
ਲੈ ਆਹ ਬਣੀ ਨਾ ਜੀ ਗੱਲ, ਜਬ ਮਿਲ ਬੈਠੇਂਗੇ ਦੋ ਯਾਰ ਹਮ ਔਰ ਤੁਮ ਹੈਂ।
ਹਾਂ ਹਾਂ, ਹੋਰ ਦੱਸ। ਉਹ ਤੂੰ ਹਾਏ
ਇਹ ਕੰਮ ਤਾਂ ਮੈਂ ਕਰ ਦਿੰਦਾ। ਚਲੋ ਠੀਕ ਹੈ ਜੀ, ਇੱਕ ਹੋਰ ਪਾਵਾਂ ਪੈਗ ਫਿਰ।
ਬਸ
ਅਰੇ ਦੀਵਾਨੋ ਮੁਝੇ ਪਹਿਚਾਨੋ ਮੈਂ ਹੂੰ ਕੌਣ।
ਚੱਲ ਪਾ ਦੇ ਹੁਣ ਜੇ ਤੂੰ ਬਾਹਲਾ ਧੱਕਾ ਕਰਦਾ ਤਾਂ ਪਾ ਦੇ ਫਿਰ, ਹੋਰ ਕੀ ਹੈ।
ਜਾਵਾਂ ਮੈਂ ਤਾਂ ਗੱਲਾਂ ਦੇਖ ਲਾ ਕਰਦੀ ਨਾ।
ਆ ਵੀ ਵਿੰਦਰੀ, ਉਹ ਲੈ ਕਿਉਂ ਸਰਪੰਚ ਨੂੰ ਕੋਈ ਰੋਕ ਸਕਦਾ?
ਤੂੰ ਸਾਡੇ ਘਰੇ ਕੀ ਕਰ ਦਾਂਗਾ ਵੇ? ਰੋਕ ਲੈ ਸਾਡੇ ਘਰੇ, ਪਰ ਤੂੰ ਸਿੱਧਾ ਥੋੜੀ ਆ ਕੇ ਬਹਿ ਜਾਏਗਾ।
ਉਹ ਕੋਈ
ਇੱਥੇ ਕੋਈ ਚੀਜ਼ ਵਾਸਤੇ ਚੱਕੇ ਕੇ ਜ਼ਿੰਮੇਵਾਰ ਹੈਗਾਗਾ?
ਉਹ ਮੇਰੀ ਗੱਲ ਤਾਂ ਸੁਣ, ਗੁੱਸਾ ਕਿਉਂ ਕਰੀ ਜਾਂਦੀ ਹੈ?
ਹਾਂ ਹਾਂ,
ਆਏ ਹੈ ਬਹਿ ਜਾ।
ਨਾ ਪਹਿਲਾਂ ਪੁੱਛ ਕੇ ਆਇਆ ਜਿਹੜਾ ਹੁਣ ਪੁੱਛ ਕੇ ਬੈਠ ਦਾਂਗਾ।
ਉਹ ਫਿਰ ਹੱਕ ਤਾਂ ਹੈਗਾ ਹੀ ਹੈ ਜਨਾਬ, ਗੁੱਸਾ ਕਿਉਂ ਕਰਦੇ ਹੋ?
ਨਾ ਕੀ ਬੋਲੇ ਨਾ, ਮਰਨੇ ਦੇ ਮੱਥੇ 'ਚ ਫੂਕਣੀ ਮਾਰੂ ਮੈਂ, ਜੜ ਮਰੀ ਵਾਲਾ।
ਮੈਨੂੰ ਇਹ ਦੱਸ ਤੂੰ ਵੀ ਜਿਹੜੀ ਆਪਣੀ ਰਿੰਗਾ ਰੁੰਗਾ ਦੀ ਗੱਲ ਚੱਲੀ ਜਾਂਦੀ ਸੀ, ਹਟੀ ਨਹੀਂ ਨਾ ਵਾਇਰਲ ਕਰੇ ਬਿਨਾਂ।
ਹਾਂ ਹਾਂ, ਦੇਖ ਮੇਰੀ ਗੱਲ ਸੁਣ ਸਰਪੰਚ, ਗੱਲ ਕਦੇ ਵਾਸਤੇ ਲੁਕੀ ਰਹਿੰਦੀ ਨੀ। ਵਾਇਰਲ ਹੋਣ ਲੱਗੇ ਆਪਣੇ ਤਾਂ ਤੈਨੂੰ ਪਤਾ ਹੀ ਆਸ ਗਵਾਂਢ ਚ ਮਿੰਟਾਂ 'ਚ ਹੀ ਵਾਇਰਲ ਹੋ ਜਾਂਦੀ ਆ। ਇਹੋ ਜਿਹੀਆਂ ਕਰਤੂਤਾਂ ਨਾ ਕਰੋ, ਅਸੀਂ ਤਾਂ ਵਾਇਰਲ ਹੁੰਦੇ ਨੀ, ਤੂੰ ਕਿਵੇਂ ਮਿੰਟਾਂ 'ਚ ਹੋ ਜਾਨਾ ਫਿਰ?
ਕਈ ਵਾਰੀ ਆਪਣੇ ਢਿੱਡ 'ਚ ਗੱਲ ਪਚਦੀ ਵੀ ਨਹੀਂ ਹੁੰਦੀ, ਕਿਸੇ ਨੂੰ ਆਦਤ ਹੁੰਦੀ ਹੈ ਇਹ, ਤੈਨੂੰ ਨਹੀਂ ਮੈਂ ਕਹਿੰਦਾ।
ਹੁੰਦੀ ਹੋਣੀ ਹੁੰਦੀ ਹੋਣੀ, ਆਪਾਂ ਤਾਂ ਦੇਖ ਆਪਣੇ ਤਾਂ ਕਦੇ ਇਹੋ ਜਿਹੀ ਗੱਲਬਾਤ ਹੀ ਨਹੀਂ।
ਹਾਂ ਨਾ ਨਾ, ਤੈਨੂੰ ਤਾਂ ਮੈਂ ਕਹਿੰਦਾ ਵੀ ਨਹੀਂ।
ਹਾਂ
ਤੇ ਮੈਂ ਕਿਹਾ ਚਾਹ ਦੀ ਪਿਆਲੀ ਪਿਆ ਦੇ,
ਬਾਈ ਜਾਨ ਨੇ ਚਲਾ ਮੱਥੇ 'ਚ ਫੂਕਣੀ ਮਾਰੂ, ਮਰਨਿਆ ਕਿ ਬੁਰੀ ਬਣ ਕੇ ਗਿਆ।
ਪਰਚਾ ਦਰਜ ਹੋ ਜੂ ਤੇਰੇ ਤੇ, ਨਿਕਲਣਾ ਨਹੀਂ ਤੂੰ, ਉਹ ਵੀ ਸਰਪੰਚ ਦੇ ਕਤਲ ਚੋਂ।
ਬਾਈ ਜਾ ਰਹਿਣ ਦੇ ਰਹਿਣ ਦੇ, ਬਹਿ ਜਾ ਬਹਿ ਜਾ, ਮੇਰੇ ਤੇ ਪਰਚੇ ਨਹੀਂ ਹੁੰਦੇ, ਮਿੰਟਾਂ 'ਚ ਹੀ ਗੱਲਾਂ ਨਿਬੇੜ ਦਿੰਨੀ ਆ ਮੈਂ ਤਾਂ।
ਬਿੰਦਰੀ ਦੇਖ, ਗੁੱਸਾ ਨਾ ਕਰ ਮੇਰੇ।
ਮੈਂ ਮਰਨੇ ਤੇ ਮਰੂ, ਫੂਕਣੀ ਹੱਥ 'ਚ ਫੜੀ ਜਾਨਾ।
ਓਏ ਮੈਂ ਤਾਂ ਊਂ ਤੈਨੂੰ ਸਮਝਾਉਣਾ ਹੈ।
ਹਾਂ ਦੱਸ, ਇੱਥੇ ਦੂਰ ਹੋ ਕੇ ਆ, ਦੂਰੀ ਬਣਾ ਲਾ ਪਹਿਲਾਂ।
ਪਾਣੀ ਦਾ ਗਲਾਸ ਤਾਂ ਪਿਆ ਦੇ ਫਿਰ।
ਪਾਣੀ ਲਿਆ ਦਿੰਨੀ ਆ, ਤੇਰੇ ਵਰਗੀ ਬੇਈਮਾਨ ਨਹੀਂ ਹੈਗੀ। 2 ਮਿੰਟ ਰੁਕ ਜਾ, ਪਾਣੀ ਲਿਆ ਕੇ ਦਿੰਨੀ ਆ।
ਲਿਆ ਦੇ ਲਿਆ ਦੇ ਲਿਆ ਦੇ। ਲੈ, ਤੂੰ ਸਰਪੰਚ ਨੂੰ ਕੀ ਸਮਝਦੀ ਐ? ਤੂੰ ਮੇਰੀਆਂ ਗੱਲਾਂ ਵਾਇਰਲ ਕਰਦੀ ਐ ਨਾ, ਲੈ ਫਿਰ ਅੱਜ ਤੇਰੀ ਗੱਲ ਵਾਇਰਲ ਹੋਊ। ਅਖਬਾਰਾਂ 'ਚ ਫੋਟੋਆਂ ਆਉਣਗੀਆਂ, ਅਖਬਾਰਾਂ 'ਚ ਤੇ ਨਿਊਜ਼ਾਂ ਤੇ ਵੀਡੀਓ।
ਲਿਆਏਗੀ ਪਾਣੀ ਕਿ ਨਾ?
ਲਿਆਉਣੀ ਆ, ਲਿਆਉਣੀ ਆ, ਮੈਂ ਪਾਣੀ ਲਿਆਉਣੀ ਆ। ਆ ਲੈ ਫੜ ਪਾਣੀ।
ਉਹ ਚੱਲ ਛੱਡ ਪਰਾਂ, ਜੇ ਮੈਂ ਪਾਣੀ ਪੀ ਲੈਣਾ ਤੇ ਇਹ ਵੀ ਸੁਣਾ ਦੇਂਗੀ।
ਹਾਂ, ਨਾ ਨਾ, ਇਹ ਜਿਹਾ ਦਿਲ ਨਹੀਂ ਹੈਗਾ, ਨਹੀਂ ਪੀਂਦਾ 14 ਬੇਰੀ ਨਾ ਪੀ।
ਚੱਲ ਕੋਈ ਗੱਲ ਨਹੀਂ, ਮੈਂ ਚੱਲਿਆ ਹੁਣ, ਤੇ ਵੋਟ ਇੱਧਰ ਪਾਈ ਚੰਗਾ ਮੈਨੂੰ।
ਹਾਂ ਹਾਂ, ਕੋਈ ਨਾ, ਮੇਰੇ ਤੇ ਪਵਾਈ ਵੋਟਾਂ ਚੰਗਾ, ਕੋਈ ਨਾ ਮੈਂ ਪਾਉਂਗੀ ਤੈਨੂੰ ਵੋਟਾਂ, ਬਾਕੀ ਟਾਈਮ ਦੱਸੂਗਾ।
ਠੀਕ ਆ।
ਮਾਰਦਾ ਗੱਲਾਂ ਨਹੀਂ, ਐਡਾ ਛਟਿਆ ਹੋਇਆ ਬੰਦਾ, ਐਡਾ ਛਟਿਆ। ਇਹਨੂੰ ਤਾਂ ਐ ਵੀ ਇਹ ਸਿੰਦਰ ਸਿੰਦਰ ਨਹੀਂ ਹੈਗੀ ਮੈਂ, ਮੈਨੂੰ ਨਾ ਤੂੰ ਚਾਰ ਵੱਡਾ ਆ ਗੱਲਾਂ ਮਾਰਨ ਵਾਲਾ। ਘਰੇ ਆਉਣ ਤੋਂ ਪਹਿਲਾਂ ਹੀ ਬੈਠ ਗਿਆ, ਨਹੀਂ ਘਰੇ ਆ ਕੇ ਪਹਿਲਾਂ ਨਹੀਂ ਬੈਠ ਗਿਆ। ਲੈ ਚਾਹ ਪੀ ਲਾ ਮੈਂ, ਕੰਮ ਨਹੀਂ ਨਿਬੜਦੇ ਹੈਗੇ, ਫਿਰ ਜਾ ਕੇ ਆਉਣੀ ਆ ਬਾਜ਼ਾਰ। ਚਾਚੀ ਪਤਾ ਨਹੀਂ ਕਦੋਂ ਕੁ ਆਊਗੀ।
ਤੂੰ ਘਰੇ ਹੋ ਭਾਈ?
ਲੈ ਜਨਾਬ ਆ ਗਏ, ਸਤਿ ਸ੍ਰੀ ਅਕਾਲ ਜਨਾਬ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ।
ਕੀੜੀ ਦੇ ਘਰੇ ਨਰਾਇਣ ਪਹੁੰਚੇ, ਆਜੋ ਆਜੋ। ਅੱਜ ਸਾਡੇ ਘਰੇ ਕਿਵੇਂ ਦਰਸ਼ਨ ਦੇ ਤੇ ਵੱਡੇ ਮੁਲਾਜ਼ਮਾਂ ਨੇ?
ਉਹ ਦਰਸ਼ਨ ਨੇ ਭਾਈ, ਸਾਨੂੰ ਨਾ ਪੱਕਾ ਸੂਹ ਮਿਲਿਆ ਸਾਨੂੰ ਕਿਤੋਂ ਕਿ ਤੁਸੀਂ ਨਸ਼ੇ ਪੱਤੇ ਵੇਚਦੇ ਹੋ ਤੁਸੀਂ।
ਹਾਂ, ਕਾਹਦੇ ਸੂ ਮਿਲ ਗਈ ਤੈਨੂੰ? ਕਿਉਂ ਜਨਾਬ ਚਿਹੜਾ ਕਰੀ ਜਾਂਦਾ, ਮੈਂ ਹੀ ਮਿਲੀ ਤੈਨੂੰ ਤੜਕੀ ਤੜਕੀ ਚਿਹੜਾ ਕਰਨ ਨੂੰ।
ਉਹ ਮੈਨੂੰ ਪੱਕੀ ਸੂਹ ਮਿਲੀ ਹੈ ਕਿ ਤੁਸੀਂ ਨਸ਼ਾ ਪੱਤਾ ਵੇਚਦੇ ਹੋ ਤੁਸੀਂ, ਤੇ ਅਸਲ ਤਾਂ ਅਸੀਂ ਤਲਾਸ਼ੀ ਲੈਣੀ ਹੈ ਭਾਈ ਸਾਰੇ ਘਰ ਦੀ।
ਲੈ ਕਿਵੇਂ ਤਲਾਸੀ ਲਵੇਂਗਾ ਤੂੰ? ਚੱਕ ਫੜ ਚਾਹ ਪੀ ਲਾ। ਲੈ ਐ ਸਾਡਾ ਨਸ਼ਾ ਖੂੰਜੇ 'ਚ ਤਰਿਆ ਪਿਆ ਹੈਗਾ ਪੜਿਆ।
ਨਾ ਚਾਹ ਚੂਹ ਨਹੀਂ ਪੀਣੀ ਭਾਈ ਅਸੀਂ। ਨਹੀਂ ਨਹੀਂ ਨਹੀਂ, ਤਲਾਸ਼ੀ ਲੈਣ ਦੇ ਭਾਈ।
ਦੇਖ ਲੈ ਜਿੱਥੇ ਤੈਨੂੰ ਦੀਂਦੇ ਫਿਰ ਨਸ਼ਾ ਗੱਲਾਂ ਕਰਦਾ, ਦੇਖ ਲੈ ਕੁੜੇ, ਕਹੀ ਜਾਂਦੀ ਆ ਚਾਹ ਪੀ ਲੈ, ਚਾਹ ਪੀ ਲੈ, ਮੰਨਦਾ ਹੀ ਨਹੀਂ।
ਉਹ ਭਾਈ ਚਾਹ ਚੂਹ ਨਹੀਂ ਪੀਣੀ ਅਸੀਂ ਭਾਈ, ਤਲਾਸ਼ੀ ਲੈਣੀ ਹੈ ਤੁਹਾਡੀ।
ਮੇਰੀਆਂ ਕਾਹਦੀਆਂ ਤਲਾਸੀਆਂ ਲਵੇਂਗਾ ਤੂੰ?
ਉਹ ਤੁਹਾਡੀ ਨਹੀਂ ਭਾਈ, ਤੁਹਾਡੇ ਘਰ ਦੀ ਤਲਾਸ਼ੀ ਲੈਣੀ ਹੈ।
ਹਾਂ ਲੈ ਲੈ ਤਲਾਸੀਆਂ, ਤੂੰ ਤਲਾਸੀਆਂ ਲੈ ਪਹਿਲਾਂ, ਤਲਾਸੀਆਂ ਲੈ ਲੈ, ਹਾਂ ਤਲਾਸੀਆਂ ਲੈ।
ਆਹ ਕੀ ਆ ਭਾਈ?
ਲੈ ਸ਼ਹਿਰ ਬਣਦਾ ਵੱਡਾ।
ਆਹ ਕੀ ਹੈ?
ਮੇਰੀ ਗੱਲ ਸੁਣ ਲੈ ਜਨਾਬ, ਆਪਦੀ ਜੇਬ ਚੋਂ ਕੱਢ ਕੇ ਧਰੀ ਆ, ਮੈਨੂੰ ਕੀ ਪਤਾਗਾ।
ਤੇ ਜੇਬ 'ਚ ਕੱਢ ਕੇ ਕਿਉਂ ਧਰੀ ਹੈ?
ਹਾਂ ਮੈਂ ਰੋਜ਼ ਹੀ ਭੁੱਕੀਆਂ ਲੈ ਕੇ ਆਉਣੀ ਆ।
ਤੁਸੀਂ ਕਰਦੇ ਹੋ ਇਹੀ ਕੰਮ, ਤੁਸੀਂ ਨਸ਼ਾ ਪੱਤਾ ਵੇਚਦੇ ਹੋ ਤੁਸੀਂ ਇਹ।
ਅੱਛਾ ਮੈਂ ਨਸ਼ਾ ਪੱਤਾ ਵੇਚਦੀ ਆ, ਸਬੂਤ ਲਿਆ ਦੇ ਜਨਾਬ ਫੇਰ ਮੰਨੂ ਮੈਂ ਤਾਂ।
ਉਹ ਭਾਈ ਇਸ ਤੋਂ ਵੱਡਾ ਸਬੂਤ ਕੀ ਹੈ ਦੱਸ ਹੈ?
ਲੈ ਜਨਾਬ ਸਾਨੂੰ ਕੀ ਪਤਾ, ਕੀ ਪਤਾ ਤੂੰ ਜੇਬ ਚੋਂ ਕੱਢ ਕੇ ਧਰਤੀ ਹੋਵੇ ਇੱਥੇ।
ਕਿਉਂ ਅਸੀਂ ਇਹੀ ਕੰਮ ਕਰਦੇ ਫਿਰਦੇ ਹਾਂ ਦੱਸ ਪੁਲਿਸ ਵਾਲੇ?
ਜਨਾਬ ਮੈਨੂੰ ਨਹੀਂ ਪਤਾ ਫਿਰ ਇਹ ਕਿੱਥੋਂ ਆਈ ਆ।
ਕਿਉਂ ਇਹ ਸਾਨੂੰ ਪੱਕੀ ਆਪਣਾ ਸੂਹ ਮਿਲੀ ਹੈ, ਸਾਨੂੰ ਸਬੂਤ ਮਿਲਿਆ ਪੂਰਾ।
ਸਬੂਤ ਸਾਨੂੰ ਕਿਹਨੇ ਸਾਡਾ ਸਬੂਤ ਦੇਤਾ ਜਨਾਬ?
ਹਾਂ, ਕਾਨੂੰਨ ਦੇ ਹੱਥ ਭਾਈ ਬਹੁਤ ਲੰਮੇ ਹੁੰਦੇ ਨੇ ਹੈ।
ਲੈ ਜਨਾਬ ਮੈਨੂੰ ਨਹੀਂ ਪਤਾ ਵੀ ਮੈਨੂੰ ਪਤਾ ਨਹੀਂ ਹੈਗਾ ਵੀ ਕਿੱਥੋਂ ਆਈ ਹੈਗੀ ਇਹ।
ਹਾਂ, ਤੁਸੀਂ ਚੁੱਪ ਕਰਕੇ ਥਾਣੇ ਚੱਲੋ, ਨਹੀਂ ਅਸੀਂ ਆਪਣਾ ਲਿਜਾਣਾ ਸੀ ਜਾਣਦੇ ਹਾਂ।
ਜਨਾਬ ਰਫਾ ਦਫਾ ਕਰ ਦੋ ਨਾ।
ਐ ਕਿਵੇਂ ਕਰਦੀ ਏ?
ਲੈ ਜਨਾਬ ਗੱਲਾਂ ਕੜੀਆਂ ਕਰਦਾ ਤੂੰ ਹੈ, ਸਹੇਲੀਆਂ ਚੱਕ ਕੇ ਮੈਂ ਵੀ ਲਿਖਿਆ ਸਕਦੀ ਆ।
ਹਾਂ, ਉਹ ਨਹੀਂ, ਉਹ ਗੱਲ ਨਹੀਂ ਭਾਈ, ਸਾਨੂੰ ਸਬੂਤ ਮਿਲਿਆ ਪੂਰੇ। ਗੱਲ ਸੁਣੋ, ਥਾਣੇ ਚੱਲੋ ਤੁਸੀਂ ਚੁੱਪ ਚਲੋ।
ਕਿ ਜਨਾਬ ਕੋਈ ਗੱਲ ਨਹੀਂ, ਐ ਕਾਹਤੋਂ ਕਰਦੇ ਹੋਗੇ?
ਭਾਈ ਤੂੰ ਚੁੱਪ ਕਰਕੇ ਥਾਣੇ ਚੱਲ, ਨਹੀਂ ਮੈਂ ਲੇਡੀਜ਼ ਪੁਲਿਸ ਨੂੰ ਬੁਲਾਉਣਾ ਫਿਰ ਮੈਂ।
ਚੱਲ ਕੋਈ ਨਹੀਂ, ਬਾਗ ਚੱਲਦੇ ਆ ਜਨਾਬ। ਖੜ ਫਿਰ ਮੈਂ ਗੇਟ ਲਾ ਦਾਂ।
ਚਲੋ ਲਾਓ।
ਚਾਹ ਤਾਂ ਨਹੀਂ ਪੀਣੀ ਸੀ ਜਨਾਬ?
ਨਾ ਨਾ, ਚਾਹ ਚੂਹ ਨਹੀਂ ਪੀਣੀ।
ਹਾਏ ਕੀ ਨੇ ਧਰਤੀ ਕੁੜੇ।
ਇਹਨੂੰ ਕਿੱਧਰੋਂ ਲਈ ਆਉਂਦਾ ਇਹ ਜਨਾਬ? ਕੀ ਗੱਲ ਕੀ ਹੋ ਗਈ? ਕੀ ਹਾਲ ਹੈ ਜਨਾਬ?
ਉਹ ਠੀਕ ਹੈ ਸਰਪੰਚ ਸਾਹਿਬ, ਕੀ ਹਾਲ ਹੈ?
ਓਹੋ, ਬ੍ਰੇਕ ਹੀ ਨਹੀਂ ਲੱਗਦੇ।
ਦੇਖ ਲੈ ਸਰਪੰਚ, ਦੀਂਦਾ ਨਹੀਂ ਤੈਨੂੰ? ਖੁੱਲਾ ਖਾਂਦਾ ਹੁੰਦਾ ਸਾਈਕਲ ਹੀ ਮੇਰੇ ਚ ਮਾਰੇ। ਜਨਾਬ, ਕਹੋ ਨਾ ਤੁਸੀਂ।
ਉਹ ਦਿਸੀ ਤਾਂ ਜਾਂਦਾ ਮੈਨੂੰ। ਕੀ ਗੱਲ ਹੋ ਗਈ ਜਨਾਬ?
ਕੁਛ ਨਹੀਂ, ਇੱਧਰ ਰੌਲਾ ਜਿਹਾ ਸੀ ਕਿਸੇ ਦਾ, ਨਿਬੇੜਨ ਜਾਂਦੀ ਸੀ ਨਾਲ।
ਉਹ ਗੱਲ ਕੀ ਹੋਣੀ ਸੀ ਭਾਈ? ਉਹ ਨਹੀਂ, ਆਹ ਦੇਖੋ ਜਨਾਬ, ਆਹ ਭੁੱਕੀ ਫੜੀ ਇਹਨਾਂ ਦੇ ਘਰੋਂ।
ਕੀ ਗੱਲ ਹੋ ਗਈ? ਹਾਂ, ਲੈ ਦੱਸ, ਇਹ ਕੰਮ ਕਦੋਂ ਤੋਂ ਚਲਾ ਲਿਆ ਇਹਨੇ?
ਹੋਰ ਕੀ ਨਹੀਂ, ਸਾਨੂੰ ਸਾਨੂੰ ਪੱਕੀ ਸੂਹ ਮਿਲੀ ਸੀ।
ਪਤੀ ਨਹੀਂ ਕਿਹਨੇ ਖਬਰ ਸਾਬਰ ਦਿੱਤੀ ਆ, ਨਾ ਮੈਂ ਤਾਂ ਦੇਖ ਸਰਪੰਚ ਆ, ਮੇਰੀ ਗੱਲ ਸੁਣ, ਤੂੰ ਸਾਡੇ ਘਰ ਦਿਨ ਰਾਤ ਆਉਣਾ, ਇਹੋ ਜਿਹੀ ਕੋਈ ਗੱਲਬਾਤ ਲੱਗਦੀ ਆ ਤੈਨੂੰ? ਪਤਾ ਨਹੀਂ ਕਿਹਦਾ ਵਿਹੜਾ ਬੈਠ ਗਿਆ, ਮੈਨੂੰ ਫਸਾ ਕੇ ਧਰਤਾ ਭੁੱਕੀ ਚ।
ਬੇੜਾ ਤਾਂ ਕਾਹਨੂੰ ਬਿਠਾਉਣੀ ਆ ਭਾਈ ਤੂੰ, ਪਰ ਹੁਣ ਮੈਂ ਕੀ ਕਰਾਂ ਜੇ ਤੂੰ ਭੁੱਕੀ ਦੇ ਕੇਸ 'ਚ ਫੜੀ ਗਈ।
ਹਾਂ, ਮੇਰੀ ਗੱਲ ਸੁਣ, ਮੈਂ ਕਿੰਨੀਆਂ ਗੱਲਾਂ ਸੀ ਤੇਰੀਆਂ, ਹਲੇ ਤੱਕ ਕਦੇ ਕੋਈ ਬੈਰਲ ਨਹੀਂ।
ਕੋਈ ਨਹੀਂ ਛੱਡੀ, ਕੋਈ ਨਹੀਂ ਛੱਡੀ ਵਾਇਰਲ ਕਰੇ ਬਿਨਾ।
ਚੱਲ ਕੋਈ ਨਾ ਸਰਪੰਚ, ਦੋ ਕੁ ਖਿੱਲਾਂ ਹੀ ਦੇ ਦੇ।
ਖਿੱਲਾ ਨਹੀਂ, ਹੁਣ ਤੈਨੂੰ ਪਰੌਠੇ ਖਵਾਉਣਗੇ ਇਹ।
ਦੇਖ ਸਰਪੰਚ, ਆਪਣੇ
ਕਿਉਂ ਜਨਾਬ?
ਉਹ ਚਲੋ ਭਾਈ, ਥਾਣੇ ਚੱਲੋ ਤੁਸੀਂ।
ਹੈਗੀ ਆ ਆਸ ਗੁਆਂਢ ਦੀ ਗੱਲ। ਇੱਕ ਮਿੰਟ ਜਨਾਬ, ਆਸ ਗੁਆਂਢ ਦੀ ਗੱਲ। ਹੁਣ ਤੀਵੀਂ ਮਾਨੀ ਉੱਥੇ ਜਾਂਦੀ ਆ ਥਾਣੇ ਕਚਹਿਰੀਆਂ 'ਚ, ਚੰਗੀ ਨਹੀਂ ਲੱਗਦੀ, ਇੱਥੇ ਨਿਬੜਿਆ ਦੇ ਪਰ।
ਨਿਬੜਿਆ ਦੇ ਨਾ ਕਰਿਆ ਕਰੋ ਇਹੋ ਜਿਹੇ ਕੰਮ।
ਮੈਂ ਸਹੁੰ ਦੇਣ ਨੂੰ ਤਿਆਰ ਆ, ਪਤਾ ਨਹੀਂ ਕਿਹੜੇ ਰੰਡਾ ਹੋ ਜੇ, ਮੈਂ ਤਾਂ ਕਹਿੰਦੀ ਆ ਬੇੜਾ ਬਹਿ ਜੇ ਉਹਦਾ, ਸੜਕ ਤੋਂ ਚੱਕ ਕੇ ਲਿਆਉਣਾ ਪੈ ਜੇ, ਮੈਂ ਤਾਂ ਕਹਿੰਦੀ ਆ ਸੜਕ ਤੇ ਚਿੱਪੀ ਰਹਿ ਜੇ, ਖੁਰਚਣੇ ਨਾਲ ਪੱਟ ਕੇ ਲਿਆਉਣਾ, ਮਰ ਜੇ ਪਰਾਂ।
ਓਏ ਐ ਨਹੀਂ ਕਰ, ਓਏ ਆਏ ਨਹੀਂ। ਓਏ ਜਨਾਬ, ਲੈ ਕੇ ਜਾਓ ਇਹਨੂੰ।
ਚਲੋ ਭਾਈ।
ਨਹੀਂ ਜਨਾਬ, ਖੜ ਜਾ, ਮੈਂ ਤਾਂ ਊਂ ਗੱਲ ਤੈਨੂੰ ਕਾਹਤੋਂ ਡਰ ਹੈ ਫਿਰ ਸਰਪੰਚ?
ਆਏ ਨਹੀਂ ਬੋਲਦੇ ਹੁੰਦੇ ਕਿਸੇ ਨੂੰ। ਉਹ ਡਰ ਨਹੀਂ, ਮਾੜਾ ਤੂੰ ਕਰੇ, ਬੋਲੀ ਤੂੰ ਕਿਸੇ ਨੂੰ ਹੋਰ ਜਾਨੀ ਆ।
ਹਾਂ, ਚੱਲ ਕਹਿੰਦੀ ਨੀ ਮੈਂ।
ਜਨਾਬ ਉਰੇ ਹੋ ਮਾੜਾ ਜਨਾਬ।
ਮੇਰੀ ਗੱਲ ਸੁਣੀ ਸਰਪੰਚ, ਦੇਖ ਸਿੰਦਰ ਨਾਲ ਕੁਛ ਮਰਜ਼ੀ ਕਰ, ਮੈਂ ਵੈਰ ਨਹੀਂ ਕਰੂੰਗੀ, ਨਿਬੜਿਆ ਮਾੜਾ ਜਿਹਾ ਮੇਰਾ।
ਉਹ ਤਾਂ ਮੈਨੂੰ ਪਤਾ ਵੀ ਤੇਰੇ ਤੇ ਯਕੀਨ ਆ ਮੈਨੂੰ, ਤੂੰ ਤਾਂ ਕੋਈ, ਹਾਂ, ਤੂੰ ਵਾਇਰਲ ਕਰੇ ਬਿਨਾਂ ਛੱਡਦੀ ਨਹੀਂ, ਹਨਾ?
ਹਾਂ, ਮੈਂ ਨਹੀਂ ਕਰਦੀ ਵੈਰ, ਐ ਨਹੀਂ ਕਰਦੀ ਮੈਂ।
ਜਨਾਬ ਮੇਰੀ ਗੱਲ ਸੁਣੋ, ਇਹ ਕਿੰਨੇ ਸਾਲਾਂ ਦੀ ਸਜ਼ਾ ਹੁੰਦੀ ਹੈ ਇਹਦੇ ਨਾਲ?
ਇਹਦਾ ਘੱਟੋ ਘੱਟ ਆਪਣਾ 10 ਸਾਲਾਂ ਦੀ ਸਜ਼ਾ ਹੈ।
ਹੈਂ?
ਹਾਏ
ਹਾਂ
ਉਹ ਲੈ, 10 ਸਾਲਾਂ ਦੀ ਸਜ਼ਾ।
ਹਾਂ।
ਹਾਏ ਬੂਮਾ ਮਰ ਜਾ। ਸਰਪੰਚ, ਮਾੜਾ ਜਿਹਾ ਕਰ ਮਿਹਰਬਾਨੀ। ਕੋਈ ਗੱਲ ਨਹੀਂ, ਮੈਂ ਕੋਈ ਗੱਲਬਾਤ ਨਹੀਂ ਕਰਦੀ ਹੈਗੀ।
ਉਰੇ ਆ ਜਾ ਫਿਰ, ਇੱਧਰ ਨੂੰ ਆ ਜਾ, ਆ ਜਾ।
ਹਾਂ, ਦੱਸ।
ਮੇਰੀ ਗੱਲ ਸੁਣ ਲੈ, 10 ਸਾਲਾਂ ਦੀ ਸਜ਼ਾ, ਹੁਣ ਤੂੰ ਦੇਖ ਲੈ।
ਹਾਂ ਹਾਂ, ਮੇਰੀ ਗੱਲ ਸੁਣ, ਮੈਨੂੰ ਤਾਂ ਚੱਕਰ ਆਈ ਜਾਂਦੇ ਨੇ 10 ਸਾਲ ਸੁਣ ਕੇ। ਮਾੜਾ ਜਿਹਾ ਸਰਪੰਚ ਬਣ ਕੇ ਮਾੜਾ ਜਿਹਾ ਮੇਰੀ ਮਿਹਰਬਾਨੀ ਕਰ ਦੇ, ਦੋ ਕੁ ਕਿੱਲਾਂ ਦੇ ਦੇ ਨਾਲੇ।
ਚੱਕਰ ਨਹੀਂ, ਹੁਣ ਤਾਂ ਅਟੈਕ ਵੀ ਆਊ ਤੈਨੂੰ।
ਹਾਂ ਹਾਂ, ਮਾੜਾ ਜਿਹਾ ਕਹੀਂ ਉਹਨੂੰ ਵੀ ਕੋਈ ਨਾ ਨਿਬੇੜ ਦੇ, ਤੇਰੀ ਤਾਂ ਮੁਲਾਕਾਤ ਲਿਹਾਜ਼ ਵਿਆਜ ਹੈਗੀ ਉਹਦੇ ਨਾਲ।
ਮਿਹਰਬਾਨੀ ਤਾਂ ਮੈਂ ਕਰਦਾ, ਲੈ ਗੱਲਾਂ ਖਾ ਪਹਿਲਾਂ।
ਹੂੰ ਹੂੰ
ਲਿਹਾਜ਼ ਵਿਹਾਜ਼ ਤਾਂ ਹੈਗੀ ਆ, ਪਰ ਮੈਨੂੰ ਤੈਨੂੰ ਛੁਡਾਉਣ ਨੂੰ ਜੀ ਨਹੀਂ ਕਰਦਾ।
ਦੇਖ ਸਰਪੰਚ, ਆਖਰੀ ਲਿਸਟ 'ਚ ਗੱਲ ਕਹਿ ਰਹੀ ਆ ਮੈਂ ਵੀ ਐਤਕੀ ਐਤਕੀ ਛੁਡਾ ਦੇ, ਕੱਲ ਬਾਤ ਨੂੰ ਹੀਮ ਕੀਮ ਹੁੰਦੀ ਆ, ਮੈਂ ਆਪਦੀ ਆਪ ਜ਼ਿੰਮੇਵਾਰ ਆ, ਫਿਰ ਤੈਨੂੰ ਮੇਰਾ ਵੀ ਪਤਾ ਹੀ ਆ।
ਫਿਰ ਪੈਸੇ ਲੱਗਣਗੇ।
ਲਿਆ ਦੀ ਸੌਦਾ ਸਿੱਟਿਆ ਹੀ ਫਿਰ ਤੂੰ।
ਪੈਸੇ ਲੱਗਣਗੇ ਤੇਰੇ।
ਅੱਛਾ ਕੋਈ ਨਹੀਂ, ਦੇ ਦੂੰਗੀ ਸਰਪੰਚ ਜਾ, ਉਹਨੂੰ ਦਿਹਾੜੀ ਲਾ ਕੇ ਆ ਜਾਂਦੀ। ਕੀ ਦੱਸਾਂ ਸਰਪੰਚ, ਘਰ ਦੀ ਕਬੀਲਦਾਰੀ ਦਾ ਲੈਸ ਕਰ ਲਾ ਮਾੜਾ ਮੋਟਾ, ਕਹੀ ਦੇ ਇਹਨਾਂ ਨੂੰ।
ਲੈਸ ਜਿਸ ਹਿਸਾਬ ਨਾਲ ਦਿਹਾੜੀ ਉਸ ਹਿਸਾਬ ਨਾਲ ਤਾਂ ਪੈਰ ਹੀ ਨਹੀਂ ਟਿਕਣਾ ਲੈਸ ਤੇ।
ਕੋਈ ਗੱਲ ਨਹੀਂ, ਤੂੰ ਗੱਲ ਕਰ ਲੈ ਇੱਕ ਵਾਰ, ਐ ਨਹੀਂ ਕਰੀਦਾ ਹੁੰਦਾ।
ਮੇਰੀ ਗੱਲ ਸੁਣ, ਛੜਾ ਤਾਂ ਮੈਂ ਤੈਨੂੰ ਦਿੰਨਾ।
ਸਰਪੰਚ ਸਾਹਿਬ ਤੋਰੋ ਨਾ ਜਲਦੀ, ਟਾਈਮ ਹੋ ਰਿਹਾ ਦੇਖ।
ਆ ਤੋੜ ਦਿਆਂ ਤੋੜ ਦਿਆਂ ਤੋੜ ਦਿਆਂ, ਕੋਈ ਗੱਲ ਨਹੀਂ, ਜੇਲ੍ਹ ਦੀ ਖਵਾਵਾਂਗੇ ਅੱਜ ਇਹਨੂੰ।
ਹਾਂ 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 ਬਿਲਕੁਲ।
ਉਰਾਂ ਹੋ ਜਾ ਅੱਗੇ ਮਾੜਾ ਇੱਕ ਮਿੰਟ ਗੱਲ ਕਰ ਲਈਏ ਜੀ।
ਐ ਨਾ ਕਰ ਸਰਪੰਚਾ, ਸਰਪੰਚ ਨਾ ਤੂੰ ਕਹੀ ਦੇ।
ਮੇਰੀ ਗੱਲ ਸੁਣ ਲੈ, ਛੜਾ ਤਾਂ ਮੈਂ ਤੈਨੂੰ ਦਿੰਨਾ, ਹੁਣ ਮੂਹਰੇ ਲੜ ਜੀ ਮੇਰੇ,
ਹਾਂ ਹਾਂ ਹਾਂ, ਨਾ ਜਮਾ ਵੀ ਨਹੀਂ। ਮੈਂ ਤਾਂ ਜਿੱਥੇ ਤੈਨੂੰ ਦੇਖ ਲਿਆ ਕਰੂੰ, ਮੈਂ ਤੈਨੂੰ ਨਹੀਂ ਦੇਖਿਆ ਕਰੂੰ, ਤੂੰ ਮੈਨੂੰ ਦੇਖ ਜਾ ਕਰੇਂਗਾ, ਟੱਪ ਜਾ ਕਰੂੰ ਪਰਾਂ ਨੂੰ।
ਜਿਵੇਂ ਬਿੱਲੀ ਆਪਣਾ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚਦਾ, ਐਂ ਕਰ ਲੈ ਕੇ, ਠੀਕ ਹੈ?
ਹਾਂ ਹਾਂ, ਬਸ ਉਹ ਵੀ ਅੱਖਾਂ ਮੀਚ ਲਿਆ ਕਰੂੰਗੀ ਮੈਂ, ਬਸ ਆਖਰੀ ਵਾਰ ਉਹ ਕਰ।
ਚਾਹੇ ਮੈਂ ਜਾਵਾਂ ਛਿੰਦਰ ਕੋਲੇ, ਚਾਹੇ ਜਾਵਾਂ ਮਹਿੰਦਰ ਕੋਲ, ਠੀਕ ਹੈ?
ਹਾਂ ਠੀਕ ਆ, ਚੰਗਾ, ਕਿਸੇ ਮਰਜ਼ੀ ਕੋਲ ਜਾ, ਮੈਨੂੰ ਤਾਂ ਕਿਸੇ ਦਾ ਕੋਈ ਉਹ ਨਹੀਂ।
ਹਾਂ ਇਹ ਤਾਂ ਕੋਈ ਨਾ, ਜਵਾਬ ਤਾਂ ਤੈਨੂੰ ਵੀ ਨਹੀਂ ਹੈ।
ਹਾਂ ਹੈ, ਮੈਂ ਦੇਖਣਾ ਸਰਪੰਚ ਇਹੋ ਜਿਹਾ ਕੁਛ ਨਹੀਂ, ਜੇਲ੍ਹ ਕੱਟਣੀ ਮਨਜ਼ੂਰ ਆ ਫਿਰ ਮੈਨੂੰ।
ਤੇਰੀ ਗਾ ਨਹੀਂ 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 ਨਹੀਂ, ਮੈਂ ਤੈਨੂੰ ਅੱਛਾ ਵਗ ਜਾ ਫਿਰ, ਜਾ ਵਗ ਜਾ।
ਨਾ ਨਾ, ਮੈਂ ਤਾਂ ਚੌੜ ਕਰੀ ਜਾਂਦੀ ਹਾਂ, ਕਹੀਂ ਮਾੜਾ ਜਿਹਾ ਆ, ਮੈਂ ਘਰੇ ਜਾਣਾਗਾ, ਕੰਮ ਪਏ ਨੇ, ਭਾਂਡੇ ਆਈ ਪਏ ਨੇ, ਮੈਨੂੰ ਕੀ ਪਤਾ ਸੀ।
ਕਹਿ ਭਾਂਡੇ ਤੈਨੂੰ ਭਾਂਡੇ ਦੀ ਹੋਈ ਪਈ, ਉਧਰ ਤੇਰੇ ਸਾਰੇ ਭਾਂਡੇ ਸੁੱਟੇ ਪਏ ਆ।
ਕਹੀਂ ਮਾੜਾ ਜਿਹਾ ਨੂੰ ਕਹ ਮਾੜਾ ਜਿਹਾ।
ਮੈਂ ਕਹਿ ਦਿੰਦਾ ਪੈਸੇ ਤਾਂ ਲਊਗਾ, ਪਰ ਮੈਂ ਦੇਖ ਲਾ ਹੁਣ ਵਾਅਦਾ ਤੂੰ ਮੁੱਕਰ ਨਾ ਜਾਈ।
ਹਾਂ ਬਾਤ ਤਾਂ ਮੁੱਕਰਦੀ ਨਹੀਂ, ਕਬੂਤਰ ਵਾਂਗੂ ਅੱਖਾਂ ਮੀਚ ਲਿਆ ਕਰੋ।
ਹਾਂ ਛੜਾ ਦਿੰਦਾ, ਚੱਲ ਮੈਂ ਕੋਈ ਨਾ, ਖੜ ਜਾ, ਮੈਂ ਜਨਾਬ ਨਾਲ ਗੱਲ ਕਰਨ ਦੇ, ਖਿੱਲਾਂ ਤੇ ਬਣਾਉਣਾ ਪਊ।
ਲਿਆ ਖਿੱਲਾ ਮੈਨੂੰ ਦੇ ਦੇ, ਤੂੰ ਗੱਲ ਕਰ ਲੈ।
ਆਜੋ ਜਨਾਬ ਮਾੜਾ ਜਿਹਾ, ਆਇਓ
ਮੈਂ ਆ ਜਾ ਜੀ, ਚੱਲ ਕਰ ਗੱਲ ਕਰ।
ਅੰਦਰ ਜਾਣਾ ਤੂੰ, ਆਇਓ ਜਨਾਬ ਮਾੜਾ ਜਿਹਾ। ਮੇਰੀ ਗੱਲ ਸੁਣੋ, ਕੰਮ ਤਾਂ ਹੋ ਗਿਆ ਜਨਾਬ, thank you thank you ਜਨਾਬ।
ਕੱਲੇ thank you ਨਾਲ ਸਾਰੇ ਸਾਨੂੰ ਕਮਾਲ ਹੈ ਹੁਣ ਯਾਰ।
ਉਹ ਕੋਈ ਗੱਲ ਨਹੀਂ, ਕੋਈ ਆਪਣੇ ਕੋਲੇ ਹੱਥ ਨੇ ਵਾਧੂ ਮਾਲ, ਅੱਜ ਮੈਕੜਵਲ ਚੱਲੂਗੀ,
ਹਾਂ, ਉਹ ਕੱਲੇ ਹੱਥ ਨੇ ਉਹਦੇ ਨਾਲ ਨਹੀਂ ਸਰਦਾ ਨਾ।
ਉਹ ਫਿਰ ਰੋਸਟਡ ਲਿਆਵਾਂਗੇ।
ਹਾਂ, ਉਹ ਵੀ ਚਾਹੀਦਾ ਹੈ।
ਉਹ ਕੋਈ ਗੱਲ ਨਹੀਂ ਜਨਾਬ, ਸਭ ਕੁਝ ਕਰਾਂਗੇ, ਪਰ thank you, ਧੰਨਵਾਦ, ਤੁਸੀਂ ਮੇਰੀ ਯਾਰੀ ਨਿਭਾਈ ਹੈ।
ਹਾਂ,
ਕਹਿੰਦੇ ਯਾਰੀ ਵੀ ਮਾੜੀ ਤੇ ਦੁਸ਼ਮਣੀ ਵੀ ਮਾੜੀ, ਪਰ ਯਾਰੀ ਪੱਕੀ ਆ ਆਪਣੀ, ਠੀਕ ਹੈ?
ਦੁਸ਼ਮਣੀ ਮਾੜੀ, ਬਿਲਕੁਲ।
ਤੇ ਹੁਣ ਕੋਈ ਨਾ ਜੇਬ 'ਚ ਪਾਓ, ਹੱਥ ਨੇ ਮੈਨੂੰ ਦੇ ਦਿਓ ਚੰਗਾ ਇਹ। ਚਲੋ ਤੇ ਆਪਾਂ ਰਫਾ ਦਫਾ ਕਰ ਦਿਓ, ਠੀਕ ਹੈ?
ਚੱਲ ਠੀਕ, ਠੀਕ ਹੈ।
ਚੰਗਾ ਜਨਾਬ, thank you.
ਆ ਜਾ ਸਰਪੰਚ, ਕੀ ਬਣਿਆ ਫਿਰ?
ਬਣਨਾ ਕੀ ਆ, ਉਹ ਤਾਂ ਕਹਿਤਾ, ਕਹਿੰਦਾ ਜਾਵਾਂ ਕਿੱਧਰ ਜਾਵਾਂ, ਕਹਿੰਦਾ 10,000 ਲਊ।
ਜਾਵਾਂ ਫਿਰ ਮੈਂ ਜਾਵਾਂ? ਹਾਂ ਦੱਸ ਮੈਂ ਕਿੱਥੋਂ ਦੇਵਾਂ ਜਨਾਬ, ਐ ਕਾਹਤੋਂ ਕਰਦੇ ਹੋਗੇ?
ਉਹ ਕੋਈ ਨਾ ਕੋਈ ਨਾ, ਮੈਂ ਦੇ ਦੂੰ,
ਐ ਨਹੀਂ ਭਾਈ ਖੜਾ ਛੁੱਟਦਾ,
ਕੋਈ ਨਾ, 2 ਦਿਨ ਥਾਣੇ 'ਚ ਕੰਮ ਕਰਿਓ।
ਮੈਂ ਦੇ ਦੂੰ, ਮੈਂ ਦੇ ਦੂੰ, ਠੀਕ ਹੈ?
ਹਾਂ ਚੰਗਾ ਚੰਗਾ, ਮੈਂ ਜਾਵਾਂ ਫਿਰ ਹੁਣ ਘਰੇ।
ਹਾਂ ਪਰ ਤੂੰ ਹੁਣ ਹਾਂ ਵਗ ਜਾ ਵਗ ਜਾ, ਰੜਕਣਾ ਜਾਈ ਮੇਰੀਆਂ ਅੱਖਾਂ ਸਾਹਮਣੇ।
ਚੰਗਾ। ਨਾ ਮੈਂ ਤਾਂ ਅੱਖਾਂ ਮੀਚ ਲਈਆਂ ਬਸ।
ਹਾਂ ਚੰਗਾ ਜਨਾਬ, ਮਿਲਦੇ ਆ ਫਿਰ ਹੱਥ ਨੇ। ਚੰਗਾ, ਹੋਰ ਖਿੱਲਾ ਖਾਓ।
ਹੁਣ ਖਿੱਲਾ ਹੀ ਹੋਏਗਾ।
ਉਹ ਕੋਈ ਨਾ, ਹੱਥ ਨੇ ਮੀਟ ਵੀ ਖਵਾਵਾਂਗੇ। ਚੰਗਾ ਜਨਾਬ, Okay bye, Tata.
ਠੀਕ ਹੈ।